ਮੰਮੀ ਵਿਆਹ ਹੋਇਆ ਭਾਈ, ਕਹਿੰਦੇ ਰਵਿੰਦਰ ਨੂੰ ਗਿਫਟ ਕਿਆ ਦੇਣਾ, ਕਿਆ ਦੇਣਾ, ਜਵਾਈ ਭਾਈ ਆ। ਮੰਮੀ ਕਹਿੰਦੀ ਦੁੱਧ ਵਾਲਾ ਢੋਲ ਦੇ ਦੇਣਾ। ਉੱਪਰ ਲਿਖਾ ਲੈਂਦੇ ਮਾਲਾ ਵਾਲਿਆਂ ਵੱਲੋਂ ਰਵਿੰਦਰ ਨੂੰ ਗਿਫਟ, ਦੁੱਧ ਵਾਲਾ ਢੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਆ ਜਾ।
ਅਗਮ।
ਅਗਮ।
ਬੁਲਾ ਲਓ, ਬੁਲਾ ਲਓ।
ਆ ਗਈ। ਤੇ ਲਓ ਜੀ, ਅੱਜ ਗੱਲ ਹੈਗੀ ਐ ਇਦਾਂ, ਅੱਜ ਕਰਨਵੀਰ ਦਾ ਹੈਗਾ ਸਾਡੇ ਦਾ ਜਨਮ ਦਿਨ, ਜਨਮ ਮੇਰੇ ਸਾਲਾ ਸਾਹਿਬ ਦਾ। ਤੇ ਪਹਿਲਾਂ ਇੱਧਰ ਮਿਲੋ ਸਾਡੇ ਲੱਡੂ ਨੂੰ। ਬੱਲੇ, ਅੱਜ ਤਾਂ ਪੰਜਾਬੀ ਸੂਟ ਪਾਇਆ ਵਾ ਓਏ। ਹਾਂ ਹਾਂ, ਬਹੁਤ ਟੌਰ ਕੱਢੀ ਵੀ ਅੱਜ ਤਾਂ ਭਾਈ ਅਗਮ ਨੇ। ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੁੰਨੀ ਥੱਲੇ ਤੇ ਚੱਕ ਪੁੱਤ, ਚੁੰਨੀ ਥੱਲੇ ਲੱਗਦੀ ਆ।
ਆ ਬੜੀ ਹੈ।
ਬੜੀ ਆ।
ਮੰਮਾ ਨੇ ਪਾਇਆ।
ਹੈਂ?
ਮੈਂ ਹੀ ਪਵਾ ਲਿਆ।
ਅੱਛਾ, ਬਹੁਤ ਸੋਹਣਾ ਲੱਗਦਾ ਸੂਟ, ਬਹੁਤ ਸੋਹਣਾ ਲੱਗਦਾ ਪੁੱਤ ਸਾਡਾ। ਹੈਂ, ਜਾ ਚਾਚੀ ਕੋਲ। ਤੇ ਅੱਜ ਹੈਗਾ ਜੀ ਕਰਨਵੀਰ ਦਾ ਜਨਮ ਦਿਨ। ਜਨਮ ਦਿਨ ਤਾਂ ਵੈਸੇ ਲੰਘ ਗਿਆ, 5-6 ਕੁ ਦਿਨ ਹੋ ਗਏ ਉਦੋਂ, ਪਰ ਥੋੜਾ ਜਿਹਾ ਕੋਈ ਕੰਮਾਂ ਕਾਰਾਂ 'ਚ ਫਸੇ ਹੋਏ ਤੇ ਉਹ ਆਪ ਵੀ, ਤੇ ਹੋ ਜਾਂਦੀ ਮਜਬੂਰੀ। ਜਿੱਦਾਂ ਹੁਣ ਅਸੀਂ ਨੂਰ ਦਾ ਬਰਥਡੇ ਮਨਾਇਆ ਸੀਗਾ ਜੀ, ਦੇਖ ਲਓ ਕਿੰਨੀ ਲੇਟ ਮਨਾ ਹੋਇਆ। ਮਜਬੂਰੀਆਂ ਹੋ ਜਾਂਦੀਆਂ, ਕੋਈ ਗੱਲ ਨਹੀਂ। ਤੇ ਬਾਕੀ ਹੁਣ ਅੱਜ ਉਹਨਾਂ ਨੇ ਕਰਨਾ ਜੀ ਸੈਲੀਬ੍ਰੇਟ ਜਨਮ ਦਿਨ। ਹੁਣ ਭਾਈ ਜਾਣਾ, ਸਮਝ ਲਓ ਸਾਡੇ ਤਾਂ ਹੁਣ ਬੱਚਿਆਂ ਵਰਗੇ ਹੀ ਹੈ। ਹੁਣ ਕੋਈ ਗਿਫਟ ਵੀ ਲੈ ਕੇ ਆਉਣਾ ਕਰਨ ਨੂੰ, ਤੇ ਹੁਣ ਰੋਪੜ ਚੱਲੇ ਆ, ਕਰਦੇ ਆ ਜੀ ਫਿਰ ਗੱਲਾਂ ਬਾਤਾਂ। ਘਰ ਦੇ ਤਿਆਰ ਬੈਠੇ ਇੱਧਰ, ਮੰਮੀ ਵੀ ਤਿਆਰ ਆ ਤੇ ਜੈਸਮੀਨ ਵੀ ਤਿਆਰ ਆ। ਹਰਗੁਣ ਸਾਡੀ ਸੌਂ ਰਹੀ ਆ, ਹੈਂ, ਉਹ ਆਪਣੀ ਡਿਊਟੀ ਕਰ ਰਹੀ ਆ ਰੈਗੂਲਰ। ਤੇ ਅੱਜ ਫਿਰ ਕਰਦੇ ਆ ਜੀ ਗੱਲਾਂ ਬਾਤਾਂ, ਫਿਰ ਲੈ ਕੇ ਚੱਲਦੇ ਆ ਤੁਹਾਨੂੰ ਰੋਪੜ ਤੇ ਦਿਖਾਉਂਦੇ ਆ ਤੁਹਾਨੂੰ ਵੀ ਭਾਈ ਕੀ ਗਿਫਟ ਲਈਏ, ਕੀ ਨਾ ਲਈਏ, ਹਨਾ। ਤੇ ਬਾਕੀ ਅੱਗੇ ਤੁਹਾਨੂੰ ਬਲੌਗ 'ਚ ਹੁਣ ਦਿਖੇ ਜਾਣਾ। ਆਜੋ ਮਿਲਦੇ ਆ ਪਹਿਲਾਂ ਘਰਦਿਆਂ ਨੂੰ। ਮਿਲੋ ਜੀ ਇੱਧਰ ਪਹਿਲਾਂ ਮੰਮੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਜੀ ਠੀਕ ਆ? ਸਿਹਤਾਂ?
ਚੜ੍ਹਦੀ ਕਲਾ ਚ ਪਰਮਾਤਮਾ ਠੀਕ ਆ, ਸਭ ਕੁਛ ਮਹਾਰਾਜ ਨੇ ਠੀਕ ਰੱਖਿਆ।
ਨਹੀਂ ਠੀਕ ਆ, ਚਲੋ ਚੜ੍ਹਦੀ ਕਲਾ ਹੀ ਚਾਹੀਦੀ ਆ ਭਾਈ।
ਹੋਰ ਹੋਰ।
ਤੇ ਇੱਧਰ ਬੈਠੀ ਆ ਮੈਡਮ। ਹੈਂ, ਲੈ ਹੁਣ ਜਾਣ ਕੇ ਹੀ ਮੂੰਹ ਲੁਕੋ ਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਸੀ ਥੋੜੇ ਜਿਹੇ ਬਿਮਾਰ ਸੀਗੇ ਜੀ, ਠੀਕ ਹੈ, ਤਾਂ ਇਸ ਕਰਕੇ ਬਰਥਡੇ ਥੋੜਾ ਜਿਹਾ ਲੇਟ ਹੋ ਗਿਆ। ਮੈਂ ਹੁਣ ਸਰਦਾਰ ਜੀ ਨੂੰ ਕਿਹਾ ਹੈ ਵੀ ਕੱਲ ਨੂੰ ਐਨੀਵਰਸਰੀ ਹੈ ਜੀ, ਦੇਖ ਲਓ ਕੀ ਦਿੰਦੇ ਆ।
ਅੱਛਾ।
ਕੁਛ ਅਲੱਗ ਜਿਹੀ ਚੀਜ਼ ਦਿਓ।
ਐਨੀਵਰਸਰੀ ਨੂੰ
ਸੂਟ ਤਾਂ ਮੈਂ ਹਮੇਸ਼ਾ ਵੈਸੇ ਵੀ ਲੈ ਹੀ ਲੈਣੇ ਤੁਹਾਡੇ ਨਾਲ ਲੜ ਭੜ ਕੇ, ਊਂ ਵੀ ਕੋਈ ਚੀਜ਼ ਬਣ ਜਾਂਦੀ ਹੈ। ਕੋਈ ਅਲੱਗ ਜਿਹੀ ਚੀਜ਼ ਦਿਓ।
ਕਿਆ ਲੈਣਾ ਦੱਸ ਤਾਂ ਸਹੀ ਫਿਰ।
ਕੁਛ ਵੀ ਦਿਓ, ਹੱਥਾਂ ਦਾ, ਗਲੇ ਦਾ, ਕੰਨਾਂ ਦਾ, ਟਿੱਕੇ ਦਾ, ਪੈਰਾਂ
ਅੱਛਾ
ਬਹੁਤ ਕੁਛ ਹੈ, ਬਹੁਤ ਕੁਛ ਹੈ ਦੁਨੀਆ।
ਦਾ, ਹੱਥਾਂ ਦਾ।
ਅੱਛਾ, ਦੁਬਾਰਾ ਫੇਰ ਸ਼ੁਰੂ ਹੋ ਗਈ ਹੱਥਾਂ ਦੇ, ਇੱਕ ਵਾਰ ਕਹਿ ਤਾਂ।
ਉਹ ਹੱਥਾਂ ਦਾ ਆ ਤਾਂ ਉਹ ਹੱਥਾਂ ਦਾ ਆ ਏ।
ਹੂੰ। ਅੱਛਾ, ਬੱਲੇ ਬੱਲੇ ਬੱਲੇ। ਹਾਂ, ਮੈਂ ਤਾਂ ਕਹਿੰਦਾ ਤਾਂ ਸੂਟ ਦਵਾ ਕੇ ਹੀ ਸਰ ਜਾਣਾ, ਇਹ ਤਾਂ ਹੋਰ ਪਾਸੇ ਨੂੰ ਚੱਲ ਰਹੀ।
ਸੂਟ ਨਹੀਂ ਲੈਣਾ ਹੈਗਾ, ਸੂਟ ਤਾਂ ਹਰ ਵਾਰੀ ਤੁਸੀਂ ਦਵਾਉਂਦੇ ਹੋ।
ਹੂੰ ਹੂੰ।
ਕੁਛ ਅਲੱਗ ਜਿਹੀ ਚੀਜ਼ ਦੇ ਦਿਓ, ਫਸਟ ਐਨੀਵਰਸਰੀ ਆ।
ਆ ਮਤਲਬ ਮੰਨਦੀ ਆ ਤੂੰ ਵੀ ਸੂਟ ਮੈਂ ਦਵਾਉਂਦਾ ਹਰੇਕ ਵਾਰ।
ਹਰ ਵਾਰੀ ਮੈਂ ਤੁਹਾਨੂੰ ਕਦ ਕਿਹਾ ਵੀ ਤੁਸੀਂ ਨਹੀਂ ਦਵਾਉਂਦੇ? ਜੇ ਅਸੀਂ ਰੌਲਾ ਪਾਉਂਦੇ ਹਾਂ ਤਾਂ ਹੀ ਤੁਸੀਂ ਦਵਾਉਂਦੇ ਹੋ।
ਰੌਲਾ ਤਾਂ ਫੇਰ ਲੈ, ਰੌਲਾ ਤਾਂ ਫੇਰ ਤੁਹਾਡਾ ਆਹੀ ਹੁੰਦਾ, ਹਾਏ ਸੂਟ ਨਹੀਂ ਹੈਗੇ, ਸੂਟ ਨਹੀਂ ਹੈਗੇ।
ਫਿਰ ਉਹ ਤਾਂ ਜੇ ਮੈਂ ਬੋਲੂੰਗੀ ਤਾਂ ਹੀ ਤੁਹਾਨੂੰ ਪਤਾ ਲੱਗੂਗਾ।
ਹੂੰ
ਉਹ ਵਾਲਾ ਤਾਂ ਇਸ਼ਕ ਮਜਾਜੀ ਜਾਂ ਉਹ ਵਾਲਾ ਪਿਆਰ ਤਾਂ ਹੈ ਨਹੀਂ ਜਿਵੇਂ ਫਿਲਮਾਂ 'ਚ ਦਿਖਾਉਂਦੇ ਹੁੰਦੇ ਆ, ਹੈਂ, ਮੁੰਡਾ ਕੁੜੀ ਚੁੱਪ ਆਪਣੇ ਆਪੇ ਸਮਝ ਆਉਂਦੀ ਹੈ ਕਿਆ ਦਿਲ ਦਿਮਾਗ 'ਚ ਚੱਲਦੀਆਂ ਗੱਲਾਂ।
ਹੂੰ। ਦੱਸ।
ਉਹ ਵਾਲੀਆਂ ਚੀਜ਼ਾਂ ਤਾਂ ਅੱਜ ਕੱਲ੍ਹ ਹੈ ਨਹੀਂ, ਬੋਲ ਕੇ ਹੀ ਦੱਸਿਆ ਜਾਂਦਾ।
ਹੂੰ
ਕਿਉਂਕਿ ਜੇ ਉਹ ਕੰਮ ਹੋਵੇ ਫਿਰ ਉਹ ਤਾਂ ਮਹਾਰਾਜ ਹੀ ਹੁੰਦਾ, ਕਹਿੰਦੇ ਬਿਨ ਬੋਲਿਆ ਸਭ ਕੁਝ ਜਾਣਦਾ, ਕਿਸੇ ਅੱਗੇ ਕੀਜੈ ਅਰਦਾਸ। ਉਹ ਗੱਲ ਹੋ ਜਾਂਦੀ ਹੈ ਵੀ ਕਹਿੰਦੇ ਜਦ ਪਰਮਾਤਮਾ ਤੁਹਾਡੀ ਦਿਲਾਂ ਦੀਆਂ ਜਾਣਦਾ, ਤੁਸੀਂ ਅਰਦਾਸ ਕਿਹਦੇ ਮੂਹਰੇ ਕਰ ਰਹੇ ਹੋ?
ਹੂੰ
ਗੱਲ ਹੋ ਜਾਂਦੀ ਹੈ, ਇਹ ਗੁਰਬਾਣੀ ਦੇ ਵਿੱਚ ਲਿਖਿਆ ਵਾ ਇਹ, ਤਾਂ ਕਰਕੇ।
ਹੂੰ।
ਤੇ ਫਿਰ ਹੁਣ ਤੁਸੀਂ ਪਹਿਲਾਂ ਮੈਨੂੰ ਦੱਸੋ ਕੀ ਦਵਾਓਗੇ?
ਕਿਆ ਦਵਾਵਾਂ, ਮੈਂ ਤਾਂ ਆਪ ਛੱਛੋ ਪੰਜ ਚ ਪਿਆ ਪਿਆ। ਹੂੰ।
ਤੁਸੀਂ ਕੀ ਲੈਣਾ? ਚਲੋ ਮੈਨੂੰ ਇਹ ਦੱਸੋ।
ਮੈਂ ਤਾਂ ਕੁਛ ਨਹੀਂ।
ਹੱਕ ਨਾਲ ਮੰਗ ਸਕਦੇ ਹੋ, ਇਹ ਨਹੀਂ ਦੇਖਣਾ ਮੇਰੇ ਕੋਲ ਪੈਸੇ ਹੈਗੇ, ਮੇਰੇ ਕੋਲ ਮੈਂ ਇਕੱਠੇ ਕਰੇ ਹੋਏ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ,
ਅੱਛਾ। ਹੂੰ। ਠੀਕ ਆ।
ਤੁਸੀਂ ਇਹ ਨਹੀਂ ਕਹਿ ਸਕਦੇ ਵੀ ਤੂੰ ਕਿੱਥੋਂ ਲੈ ਕੇ ਆਉਂਗੀ, ਕਿਆ ਕਰੂੰਗੀ, ਨਾ।
ਉਹ ਵੀ ਬੜੀ ਬੜੀ ਬਹੁਤੀ ਨਾ ਮੰਗੀ,
ਤੁਸੀਂ ਮੈਨੂੰ ਦੱਸੋ।
ਹੂੰ।
ਹਾਂ, ਠੀਕ ਠੀਕ ਰੇਂਜ ਵਾਲੀ ਮੰਗੋ।
ਠੀਕ ਠੀਕ ਜੀ ਮੰਗੀ।
ਅੱਛਾ
ਤੁਹਾਨੂੰ ਮੂੰਹ ਮੰਗੀ ਚੀਜ਼ ਦਵਾਉਣਾ ਚਾਹੁੰਦੀ ਹਾਂ ਮੈਂ।
ਅੱਛਾ।
ਜੇ ਤੁਸੀਂ ਸ਼ਰਟ ਲੈਣੀ ਆ, ਨਹੀਂ ਜੈਸਮੀਨ ਮੈਨੂੰ ਲੋਅਰ ਦਵਾ ਦੇ, ਹਾਂ ਮੈਂ ਦਵਾ ਦੂੰਗੀ। ਜੈਕਟ ਦਵਾਉਣੀ ਆ, ਹਾਂ ਜੈਸਮੀਨ ਮੈਨੂੰ ਜੈਕਟ ਦਵਾ ਦੇ, ਮੈਂ ਦਵਾ ਦੂੰਗੀ।
ਮੇਰੀ ਵਾਰ ਨੂੰ ਸਾਲੇ ਕੱਪੜੇ ਹੈਂ, ਆਪਣੀ ਵਾਰ ਨੂੰ।
ਤੁਸੀਂ ਕੀ ਲੈਣਾ? ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ।
ਹਾਂ।
ਜੇ ਚਾਂਦੀ ਦਾ ਕੜਾ ਬਣਵਾਉਣਾ, ਉਨੇ ਕੁ ਪੈਸੇ ਵੀ ਮੇਰੇ ਕੋਲ ਹੈਗੇ ਆ, ਜੇ ਘੱਟ ਵੱਧ ਪੈ ਗਏ ਤੁਹਾਡੇ ਧਾਰੇ ਲੈ ਲੂੰਗੀ 1000 ਰੁਪਏ।
ਚਾਂਦੀ ਦਾ ਕੜਾ ਤਾਂ ਹੈਗਾ ਮੇਰਾ, ਇਹਨੇ ਉਹ ਬਾਂਹ ਕਾਲੀ ਕਰੀ ਪਈ ਮੇਰੀ।
ਠੀਕ ਆ। ਜੇ ਚਾਂਦੀ ਵਾਲੀ ਚੈਨ ਲੈਣੀ ਆ, ਤੁਸੀਂ ਉਹ ਪਾਉਂਦੇ ਹੈ ਨਹੀਂ, ਜੇ ਲੈਣੀ ਆ ਤਾਂ ਵੀ ਲੈ ਸਕਦੇ ਹੋ।
ਉਹਨੇ ਨਹੀਂ।
ਮੁੰਦੀ ਮਾਂਦੀ ਤੁਸੀਂ ਨਹੀਂ ਪਾਉਂਦੇ। ਇਹ ਘੜੀ ਆਪਣੇ ਕੋਲ ਤਿੰਨ ਪਈਆਂ, ਕਿਆ ਦਵਾਂ?
ਹੂੰ। ਉਹ ਲਓ ਜੀ, ਲੱਡੂ ਉੱਠ ਗਿਆ ਸਾਡਾ, ਇੱਧਰ ਲੱਡੂ ਸੋ ਰਿਹਾ ਸਾਡਾ। ਤੇ ਹੁਣ ਲੱਗ ਗਈ ਠੁਣਕ ਠੁਣਕ ਹੋਣ। ਆ ਧੁੱਪ ਤੇ ਉੱਪਰ ਆ ਪਾਇਆ ਹੋਇਆ ਜੀ ਪਰਨਾ।
ਨਿੱਪਲ ਨਿਕਲ ਗਿਆ ਹੋਣਾ, ਨਿੱਪਲ ਨਿਕਲ ਗਿਆ।
ਹੂੰ। ਨਿੱਪੜ ਨਿਕਲ ਗਿਆ।
ਉਹ ਪਤਾ ਕਿਆ, ਇੰਜੈਕਸ਼ਨ ਲੱਗਿਆ ਵਾ ਅੱਜ ਇਹਦੇ।
ਇੰਜੈਕਸ਼ਨ, ਹਾਂ ਅੱਜ ਭਾਈ ਇੰਜੈਕਸ਼ਨ ਲੱਗਿਆ ਲੱਡੂ ਦੇ।
ਤਾਂ ਇਹਦੇ ਮੂਹਰੇ ਕੋਈ ਛੇੜਦਾ ਨਹੀਂ, ਇਹਨੂੰ ਕੋਈ ਦੇਖਦਾ ਨਹੀਂ ਹੈਗਾ, ਬਸ ਵੀ ਉੱਤੇ ਨਾ ਪਵੇ, ਹੋਰ ਨਹੀਂ ਕੋਈ।
ਹਾਂ। ਤੇ ਉਧਰ ਖਲਾਰਾ ਪਿਆ ਵਾ ਜੀ, ਪੱਲੀਆਂ ਲੱਗੇ ਵੇ ਸਿਉਣ ਥੈਲਿਆਂ ਦੀਆਂ।
ਤਾਂ ਕਰਕੇ ਖਲਾਰਾ ਪਿਆ ਪਿਆ ਸਾਰੇ, ਹਨਾ।
ਅੰਦਰ ਤਾਂ ਸਫਾਈ ਸਫੂਈ ਕਰ ਲਈ ਸਾਰਾ ਕੁਝ ਹੋ ਗਿਆ, ਮਸ਼ੀਨ ਕੱਪੜੇ ਵਾਲੀ ਲਾਈ ਹੋਈ ਆ।
ਅੰਦਰ ਤਾਂ ਓਕੇ ਰਿਪੋਰਟ।
ਤੇ ਉਹ ਗੱਲ ਹੁਣ ਤੁਹਾਨੂੰ ਪਤਾ ਮੈਂ ਕਿਆ ਕਰਿਆ?
ਹੂੰ।
ਇਹ ਮਾਲਾ ਵਾਲੀ ਨੇ ਮੰਮੀ ਨੇ ਕੰਮ ਦੱਸਿਆ ਤਾਂ ਮੈਨੂੰ ਕਹਿੰਦੀ ਵੀ ਜੇ ਕੰਮ ਅੜ ਜਾਵੇ ਤਾਂ ਐਂ ਕਰੀਦਾ ਹੁੰਦਾ।
ਹੂੰ। ਹੂੰ।
ਸਰਫ ਨਹੀਂ ਤੀ ਹੈਗੀ।
ਹੂੰ।
ਹੁਣ ਕੱਪੜੇ ਧੋਣੇ ਵਾਲਾ ਸਾਬਣੇ ਵਿੱਚ ਗੇਰਿਆ ਉਹਦੇ।
ਅੱਛਾ।
ਸੌਦੇ ਪਾ ਭਾਈ।
ਹੱਸਦੇ ਆ।
ਮੈਂ
ਦੀਦੀ ਮੈਨੂੰ ਪਹਿਲਾਂ ਪਤਾ ਕਿਆ ਕਹਿ ਕੇ ਤੇ ਦੀਦੀ ਕਹਿੰਦੇ ਇਹ ਨਹੀਂ ਲੈ ਕੇ ਆ ਹੋਣਾ, ਦੇਖੀ ਮੈਂ ਯੂਪੀ ਤੇ ਮੁੜੇ ਆਉਣਾ, ਫੇਰ ਆਉਣੇ ਸਭ।
ਹੂੰ। ਹੂੰ।
ਦੀਦੀ ਤਾਂ ਐਂ ਕਹਿ ਕੇ ਗਏ, ਮੈਂ ਕਿਹਾ ਨਹੀਂ ਦੀਦੀ, ਮੈਂ ਦੌਜਾ ਮਾਰ ਕੇ ਕਹਿ ਕੇ ਦੇਖੂੰਗੀ ਵੀ ਲਿਆ ਦਿਓ ਪਲੀਜ਼ ਲਿਆ ਦਿਓ।
ਹੂੰ।
ਕਹਿੰਦੀ ਤੂੰ ਦੇਖ ਲਈ, ਮੈਂ ਵੀ ਉਰੀ ਆ, ਤੂੰ ਵੀ ਉਰੀ ਆ। ਹੁਣ ਤੁਸੀਂ ਦੀਦੀ ਨੂੰ
ਲੈ
ਲੈ ਦੁਬਾਰਾ ਨਿਕਾਲ ਕੇ ਨਿੱਪਲ।
ਗਲਤ ਸਾਬਿਤ ਕਰਕੇ ਲਿਆ ਦਿਓ।
ਲੈ ਦੱਸ, ਉਹ ਲੈ ਜਾਂਦੇ ਆ ਸੌਦੇ, ਕਾਹਨੂੰ
ਦੁਬਾਰਾ ਨਿਕਾਲ ਕੇ।
ਮੈਂ ਤਾਂ ਗਲਤੀ ਕਰੀ ਨਹੀਂ, ਤੁਹਾਨੂੰ ਕਹਿਣਾ ਤਾਂ ਬਿੱਲੂ ਵੀਰੇ ਤੇ ਹੀ ਚੱਕ ਲੈਂਦੇ, ਉਹਨੂੰ ਕਹਿ ਦਿੰਦੀ ਆ ਪਾਉਣ ਨੂੰ।
ਟੈਨਸ਼ਨ ਦਿੱਤੀ ਆ। ਲੈ ਜਾਂਦੇ ਆ, ਕਰਦੇ ਆ ਕੋਈ ਹੀਲਾ।
ਹੋਰ ਸੌਦੇ ਪਾ ਦੇ ਭਾਈ, ਸੌਦੇ ਬਾਝੋਂ ਕਿਹੜਾ ਸਰਦਾ ਬਈ।
ਹੋਰ ਕੀ।
ਹੂੰ।
ਆਹ ਦੇਖ ਬਿੰਦੇ, ਹੋਰ ਬਿੰਦੇ ਪਾ ਦੇ, ਨੂਰ ਪਾ ਦੇ।
ਹੂੰ।
ਆਹ ਦੇਖ ਲੈ ਬਿੰਦੇ, ਇੱਕ ਅੱਜ ਮੈਂ ਨਵਾਂ ਕੰਮ ਕਰਿਆ, ਦੇਖ ਤਾਂ।
ਪਾ ਦੇ ਪਾ ਦੇ ਪੁੱਤ, ਪਾ ਦੇ ਪਾ ਦੇ।
ਹੈਂ?
ਆਹ ਤਾਂ ਨਵਾਂ ਕੰਮ ਕਰਿਆ ਅੱਜ ਮੈਂ, ਦੇਖ।
ਕਿਆ ਕਰਿਆ?
ਦੱਸੋ ਤੁਸੀਂ ਕਿਆ ਕੰਮ ਆ?
ਦੱਸ ਤੂੰ ਕਿਆ ਕਰਿਆ ਮੈਂ?
ਕਿਹੜਾ ਆਹ?
ਹਾਂ।
ਅੱਛਾ, ਮੰਜਾ ਕਰਤਾ ਅੰਡਰਗਰਾਉਂਡ ਹੈ।
ਹੂੰ।
ਕੱਪੜੇ।
ਹਵਾ ਨੀ ਨਾ ਲੱਗੂਗੀ ਜੇ ਨੂਰ ਵੀ ਪੈ ਗਈ, ਪਾਪਾ ਜੀ ਵੀ ਪੈਂਦੇ ਆ ਰਾਤ ਨੂੰ ਬਾਹਰ, ਥੋੜਾ ਜਿਹਾ ਵੀ ਹੁੰਦਾ ਹੀ ਆ
ਹੂੰ।
ਦੇਖ ਲੈ,
ਸਿਆਣੇ ਨੂੰ ਤਾਂ ਕਰਕੇ।
ਹੂੰ।
ਉਹ ਤਾਂ ਨਿਆਣਿਆਂ ਨੂੰ ਹਵਾ ਨਹੀਂ ਲੱਗੂਗੀ, ਚਾਦਰ ਨਹੀਂ ਹੈਗੀ ਇਹ।
ਹੈਂ?
ਪੁੱਤ ਪਾ ਦੇ ਫਟਾਫਟ।
ਹੂੰ।
ਇਹ ਖਰੀਦੇ ਆ ਮੈਂ ਅੱਜ।
ਅੱਛਾ।
ਹਾਂ,
ਵਾਹ ਜੀ ਵਾਹ।
ਖਰੀਦੇ ਆ ਤੁਹਾਡੇ ਪਿੱਛੇ ਤੇ, ਦੇਖ ਲੈ ਫਿਰ।
ਇਹ ਤਾਂ ਬਹੁਤ ਵਧੀਆ, ਇਹ ਤਾਂ ਨਾਲੇ ਡਬਲ ਹੋ ਗਿਆ, ਇੱਕ ਇੱਕ
ਬਸ ਬਸ ਬਸ।
ਹਾਂ, ਹੋਰ ਇੱਕ ਉੱਪਰ ਆ ਗਿਆ।
ਕੱਪੜਾ ਥੱਲੇ ਆ ਗਿਆ, ਇੱਕ ਉੱਪਰ ਆ ਗਿਆ, ਹਨਾ। ਵੈਸੇ ਵੀ ਮੰਮੀ ਜੇ ਊਂ ਵੀ ਕਿਤੇ ਪੈਣਾ, ਜਿੱਦਾਂ ਮਰਜ਼ੀ ਪੈ ਜਾਓ, ਹਨਾ।
ਹਾਂ, ਉਹੀ ਤਾਂ ਹੈ। ਹੁਣ ਨਿਆਣੇ ਜਿੱਕਣ ਮਰਜੀ ਪਾ ਦੇ,
ਹੂੰ।
ਅੱਜ ਜਬ ਨੂਰ
ਹਾਂ।
ਇਹ ਤਾਂ ਐ ਨਹੀਂ ਹੈਗਾ ਵੀ ਮੱਖੀ ਮੱਛਰ ਵੜੂਗਾ, ਉਹ ਤਾਂ
ਨਹੀਂ ਸਕੂਲ ਯਾਰ
ਹਾਂ, ਇਹ ਤਾਂ
ਵੀ ਆਰਾਮਦਾਰੀ ਹੈ।
ਕਹਿੰਦੀ ਬਾਰ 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 ਕਹਿੰਦੀ।
ਕਹਿੰਦੇ ਜਿਵੇਂ ਮਰਜ਼ੀ ਪੈ ਜਾਓ, ਬਾਹਾਂ ਉੱਪਰ ਚੱਕ ਕੇ ਪੈ ਜਾਓ।
ਉਹ ਤੇ ਹੂੰ।
ਹਾਂ
ਹਰ ਗੁਣ ਵਾਂਗ, ਹਰ ਗੁਣ ਆਇਓ ਪੈਂਦੀ ਆ, ਪਤਾ ਨਹੀਂ ਹਰ ਗੁਣ ਕਾਹਤੇ ਪੈਂਦੀਆਂ ਏ,
ਹੂੰ।
ਹਾਂ,
ਆਇਓ ਪੈਂਦੀ ਆ ਉਹ।
ਬਾਹਾਂ ਉੱਪਰ ਨੂੰ ਚੱਕ ਹੀ ਪੈਂਦਾ ਲੱਡੂ ਸਾਡਾ।
ਨਾ ਸਿਉਂ ਦਾ ਨਹੀਂ ਹੈ।
ਹੂੰ।
ਲੈ ਇਹਦਾ ਤਾਂ ਫਾਇਦਾ ਜਿਹਨੂੰ ਉਹ ਕਰੇ।
ਨਹੀਂ ਨਹੀਂ, ਆਹ ਤਾਂ ਬਹੁਤ ਵਧੀਆ ਮੰਮੀ। ਹੂੰ।
ਇਹ ਕਿਹਦੇ ਪਰ ਚੜਾ ਦੇਣਾ ਜਿਹੜਾ ਹਰ ਟਾਈਮ ਰਹਿੰਦਾ ਮੰਜਾ।
ਹਾਂ, ਬਿਲਕੁਲ।
ਠੀਕ ਹੈ ਨਾ? ਆ ਵੀ ਡਹੀ ਜਾਂਦਾ, ਆ ਵੀ ਡਹੀ ਜਾਂਦਾ।
ਕਿੰਨਾ ਕਿੰਨਾ ਲਿਆ ਕੱਪੜਾ ਇਹ? ਆ ਵੀ ਪਿਆ ਹੈ।
ਕੱਪੜਾ ਨਹੀਂ ਇਹ ਤਾਂ ਇੱਕਣੀ ਬਸ ਗਲਾਫ ਵਾਂਗੂ ਹੀ, ਛਾੜ ਵਾਂਗੂ ਹੀ ਆ, ਬਸ ਚੜਾਉਣਾ ਹੀ ਆ ਉੱਪਰ ਮੰਜੇ ਦੇ।
ਅੱਛਾ, ਇਹ ਸਪੈਸ਼ਲ ਮੰਜੇ ਵਾਸਤੇ ਆਂਦਾ?
ਹਾਂ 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 ਹਾਂ, ਸਪੈਸ਼ਲ।
ਨਹੀਂ ਮੰਮੀ, ਮੰਮੀ ਮੈਨੂੰ ਕਿਆ ਮੰਗਣਾ ਚਾਹੀਦਾ ਰਵਿੰਦਰ ਤੇ?
ਅੱਛਾ।
ਭਾਈ ਮੈਂ ਕੁਛ ਨਹੀਂ ਕਹਿ ਸਕਦੀ, ਉਹ ਤੇਰੀ ਮਰਜ਼ੀ ਆ।
ਨਹੀਂ ਨਹੀਂ, ਐਸਟੀਮੇਟ ਮੈਂ ਐ ਵੀ ਨਹੀਂ ਹੈ ਕਿ ਦੇਖੋ ਜੀ, ਜੇ ਕੋਈ ਚੀਜ਼ ਮੰਗੂੰਗੀ ਨਾ, ਜੇ ਤੁਹਾਡੇ ਬਜਟ ਦੇ ਵਿੱਚ ਹੋਈ ਤਾਂ ਦਵਾਇਓ, ਦੱਸ ਦਿਓ ਵੀ ਇੰਨੇ ਕੁ ਪੈਸੇ ਆ ਭਾਈ।
ਹੂੰ। ਹੂੰ।
ਮੈਨੂੰ ਆਏ ਆ, ਹੁਣ ਤੇਰੇ ਕੋਲ ਸੂਟ ਵੀ ਹੈਗੇ ਆ, ਹੁਣ ਪਤਾ ਨਹੀਂ
ਹੂੰ।
ਹਾਂ
ਕਿਆ ਮੰਗਣਾ, ਤੇਰੇ ਮਨ ਵਿੱਚ ਕਿਆ ਹੈ ਭਾਈ, ਮੈਂ ਕਹਿ ਦਿੰਦਾ ਸੂਟ ਲੈ ਲੈ।
ਮੰਮੀ ਦੇਖ, ਮੈਂ ਪਰਸ ਪੁਰਸ ਵੀ ਨਹੀਂ ਲੈਣਾ ਚਾਹੁੰਦੀ, ਮੇਰੇ ਕੋਲ ਬਥੇਰੇ ਪਏ, ਨਾ ਮੈਂ ਚੱਕਦੀ ਆ।
ਹਾਂ।
ਹੂੰ।
ਜੁੱਤੀ ਵੀ ਮੈਂ ਹੁਣ ਕੇ ਲਈ ਆ, ਇੱਕ ਵਿਆਹ ਨੂੰ ਲੈਣੀ ਆ।
ਹੂੰ।
ਮੇਰੇ ਕੋਲ ਜੁੱਤੀਆਂ ਵੀ ਹੈਗੀਆਂ, ਜੁੱਤੀਆਂ ਮੈਂ ਇੱਕ ਦੋ ਆਪਣੇ ਭਾਈ ਦੇ ਵਿਆਹ ਨੂੰ ਲੈਣੀ ਆ। ਠੀਕ ਆ, ਫਿਰ ਉਹ ਮੈਂ ਕਿਆ ਲਵਾਂ ਇਹ ਜਿਹਾ?
ਹੂੰ। ਦੇਖ ਲਓ ਭਾਈ ਕਿਆ ਲੈਣਾ।
ਕੋਈ ਹਾਂ।
ਪਰਸ ਤੂੰ ਲੰਦੀ ਨਹੀਂ ਬਹੁਤਾ।
ਨਾ, ਕਿਆ ਚੱਕਣ ਪਰਸ ਪੁਰਸ।
ਉਹ ਨਿਆਣੇ ਕਾ ਚੱਕਣਾ ਤਾਂ ਪੈਂਦਾ ਨਹੀਂ, ਬੜਾ ਚੱਕਣਾ ਪੈਂਦਾ, ਹੁਣ ਛੋਟੇ ਕਾ ਸਰ ਜਾਂਦਾ ਹੈਨਾ।
ਨਹੀਂ, ਆ ਦੇਖੋ, ਹਾਂ ਬਸ ਆ ਸਰ ਜਾਂਦਾ ਇਹਦੇ ਨਾਲ।
ਹਾਂ,
ਤੈਂ ਸੋਚਿਆ ਤਾਂ ਹੋਣਾ ਕੁਛ ਵੀ ਕਿਆ ਲੈਣਾ।
ਫਿਰ ਵੀ ਮਾੜਾ ਮੋਟਾ ਆਈਡੀਆ ਜਾ।
ਸੱਚੀ ਟੂ ਬੀ ਹੋਨੈਸਟ ਦੱਸਾਂ, ਮੈਂ ਕੁਝ ਨਹੀਂ ਸੋਚਿਆ। ਮੈਨੂੰ ਇਹ ਤਾਂ ਵੀ ਰਵਿੰਦਰ ਆਪਣੇ ਦਿਲ ਦੀ ਲੈ ਕੇ ਆਊਗਾ, ਮੈਨੂੰ ਜੋ ਲੈ ਕੇ ਆਊਗਾ ਬਸ।
ਅੱਛਾ।
ਉਹ ਜ਼ਿਆਦਾ ਮਾਇਨੇ ਰੱਖਦੀ ਹੁੰਦੀ ਜਿਹੜਾ ਨਾ ਘਰ ਵਾਲਾ ਆਪਣੀ ਦਿਲੋਂ ਲੈ ਕੇ ਆਉਂਦਾ ਆਪਣੀ ਘਰ ਵਾਲੀ ਖਾਤਰ ਚੀਜ਼, ਚਾਹੇ ਕੋਈ ਛੋਟੀ ਜਿਹੀ ਹੁੰਦੀ 10-15 ਵਾਲੀ
ਸੋ ਜਾ ਸੋ ਜਾ, ਕਾਵਲਾ ਕਾਵਲਾ, ਨੀਨੀ ਆ ਜਾ, ਨੀਨੀ ਆ ਜਾ, ਨੀਨੀ
ਹੂੰ।
ਰੁਪਏ ਵਾਲੀ ਚੀਜ਼
ਨੀਨੀ ਨੀਨੀ
ਅੱਛਾ।
ਆਏ ਹੁੰਦੀ।
ਆ ਜਾ, ਨੀਨੀ ਆ ਜਾ, ਨੀਨੀ ਲੱਡੂ
ਮੇਰੇ 100 ਕੁੜੀਆਂ ਨੂੰ ਦੱਸਣਾ ਹੁੰਦਾ ਫਿਰ
ਹੂੰ।
ਲੈਣ ਕਾਲ ਗਿਆ।
ਸਹੇਲੀਆਂ ਨੂੰ, ਮੇਰੇ ਘਰ ਵਾਲੇ ਨੇ ਮੈਨੂੰ ਆਹ ਦਿੱਤਾ, ਮੇਰੇ ਘਰ ਵਾਲੇ ਨੇ ਮੈਨੂੰ ਆਹ ਦਿੱਤਾ। ਬਸ ਇਹ ਚ ਖੁਸ਼ੀ ਹੁੰਦੀ ਆ ਵੀ ਬਿਨ ਬੋਲਿਆਂ ਹੀ ਦਿੱਤਾ।
ਅੱਛਾ। ਹਾਂ, ਤੇ ਐਂ ਕਰਦੇ ਆ।
ਹਾਂ ਪੁੱਤ, ਓ ਸੋਹਣੇ ਜਸਨ, ਮਾੜਾ ਚੱਕੀ ਨੂੰ ਨਿੱਪਲ ਦੇ
ਲੱਡੂ।
ਮੈਨੂੰ ਤਾਂ ਆਪ ਡਰ ਲੱਗਦਾ ਇਹਨੂੰ ਚੱਕਦੇ ਨੂੰ ਵੀ ਰਾਟ ਹੀ ਨਾ ਚੱਕਦਾ ਕਿਤੇ।
ਉਹ ਲੱਤਾਂ ਹੁਣ ਅੱਜ ਟੀਕੇ ਲੱਗੇ।
ਤਾਂ ਹੀ ਤਾਂ ਮੈਂ ਕਹਿਨੀ ਆ, ਟਿਕ ਗਈ, ਟਿਕ ਗਈ, ਟਿਕ ਗਈ।
ਹਾਂ,
ਜਾਂ ਨਿੱਪਲ ਲਾਤਾ।
ਟੀਕਿਆਂ ਕਰ ਅੱਜ ਪੁੱਤੇ ਦੇ ਨਾਲ ਟੀਕੇ ਲੱਗੇ ਦੋ।
ਪੁੱਛ ਪੁੱਛ ਕਰੀ ਜਾਂਦੀ।
ਇਹ ਟੀਕੇ ਲੱਗੇ ਵੇ ਅੱਜ।
ਟਾਇਰ।
ਪੱਟਾਂ 'ਚ ਲੱਗੇ।
ਹਾਂ, ਇੱਕ ਤਾਂ ਜਿਹੜਾ ਉਰੇ ਬਾਂਹ ਤੇ ਲੱਗਿਆ
ਦੋਹੇ ਪਟਨਾ ਜਾ।
ਹੂੰ ਹੂੰ
ਉਹਨੂੰ ਤਾਂ ਜਮਾ ਹੀ ਨਹੀਂ ਬਿਸਕੀ ਐ, ਇੱਥੇ ਪੱਟ ਤੇ ਲੱਗੇ ਥੋੜਾ ਜਿਹਾ ਕਰਿਆ।
ਹੂੰ
ਜਿਹੜੇ ਪੰਜ ਟੀਕਿਆਂ ਦਾ ਇੱਕ ਟੀਕਾ ਲੱਗਦਾ ਹੁੰਦਾ, ਕਾਲੀ ਖੰਘ ਵਗੈਰਾ ਹੋ ਗਿਆ, ਟਾਈਫਾਇਡ ਵਗੈਰਾ, ਪੀਲੀਆ ਵਗੈਰਾ, ਇਹਨਾਂ ਤੋਂ ਦੂਰ ਰੱਖਣ ਲਈ, ਉਹਨੂੰ ਰੋਈ ਆ ਇਹ।
ਹੂੰ ਹੂੰ। ਅੱਛਾ।
ਦੇਖ ਲਓ, ਉਹ ਨਹੀਂ ਉੱਥੇ ਤਾਂ ਨਿਆਣੇ ਨੇ ਰਾਟ ਪਾਏ ਵੇ ਤੇ ਚੱਕ ਕੇ ਮਾਰ ਕੇ,
ਹੂੰ
ਉਹਨੇ ਕਈ ਵਾਰ ਨਿਆਣਾ ਨਾ ਉਹ ਟੀਕੇ ਦਾ ਪਤਾ ਨਹੀਂ ਲੱਗਦਾ ਬਾਜੀ, ਫਿਰ ਟੀਕੇ ਦਾ ਤਾਂ ਨਹੀਂ
ਇਹ ਨਹੀਂ ਰੋਈ ਹੈਗੀ ਇੰਨਾ।
ਹੂੰ
ਨਿਆਣਾ ਆਉਂਦਾ, ਜਾਂ ਦੂਈ ਟੀਕੇ ਦਾ ਪਤਾ ਲੱਗਦਾ ਨਾ ਵੀ ਹਾਂ ਹੁਣ ਇੱਧਰ ਵੀ ਟੀਕਾ ਲੱਗਿਆ ਰੱਖਣ ਬਾਅਦ ਡੰਗਰ ਨਾ ਤਕਲੀਫ ਹੁੰਦੀ ਟੀਕੇ ਦੇ ਬਾਅਦ ਤੇ
ਹੂੰ
ਤਾਂ ਹੀ ਹੈ।
ਹੁੰਦੀ ਤਾਂ ਰੋਂਦੀ ਆ ਉਹ।
ਨਹੀਂ, ਮੈਂ ਗੱਲ ਕਰਦੀ ਹਾਂ ਵੀ
ਹਾਂ, ਹੋ
ਹੂੰ
ਆਪਣੀ ਧੀ ਰਾਣੀ ਇੰਨਾ ਨਹੀਂ ਉਹ ਕਰਿਆ ਹੈਗਾ।
ਜਾਂਦਾ। ਮਨਕੀਰਤ ਤਾਂ ਤਿੰਨਾਂ ਵਾਰੀ ਰਾੜ,
ਹੂੰ। ਹੈਂ?
ਮਨਕੀਰਤ ਤਾਂ ਤਿੰਨਾਂ ਵਾਰੀ ਰਾੜ ਪਾਉਂਦਾ, ਪਤਾ ਲੱਗ ਜਾਂਦਾ ਵੀ ਟੀਕਾ ਇੱਧਰ ਲਾ ਤਾਂ ਦੁੱਖ ਤਾਂ ਲੱਗਦਾ ਹੀ ਆ।
ਲੱਗਦਾ ਤਾਂ ਹੈਗਾ ਹੀ,
ਹੂੰ।
ਹਾਂ, ਇਹ
ਉਹੀ ਤਾਂ ਗੱਲ ਹੈ।
ਇਹ ਤਾਂ
ਨੀਂਦ ਵਿੱਚ ਹੋਣੀ ਆ ਜਸਮੀਨ, ਤਾਂ ਨਹੀਂ ਪਤਾ ਲੱਗਿਆ ਇਹਨੂੰ।
ਚੱਲ ਕੋਈ ਨਾ। ਪਹਿਲਾਂ ਪਹਿਲਾਂ ਰੌਲ ਲਾ ਕੇ ਹਟੀ ਤੀ, ਚਾਚੇ ਨੇ ਚੁੱਪ ਕਰਾਈ, ਫੇਰ ਬਾਅਦ ਚ ਇੰਜੈਕਸ਼ਨ ਲਾਉਣ ਬਿਠਾਈ।
ਹਾਂ ਹਾਂ, ਅੱਛਾ ਫਿਰ।
ਫਿਰ ਮੈਂ ਨਾਲ ਦੀ ਨਾਲ ਗੱਲਾਂ ਮਾਰੀ ਗਈ, ਮੈਂ ਗੱਲਾਂ ਮਾਰੀ ਗਈ ਨੂੰ ਕਿਹਨੇ ਮਾਰਿਆ ਸੀ ਤੈਨੂੰ, ਕੀ ਕਰਦੇ ਸੀ, ਪਤਾ ਨਹੀਂ ਉਹ ਗੱਲਾਂ ਦੇ ਵਿੱਚ ਉਲਝ ਕੇ ਹੀ ਹੋ ਗਿਆ ਕੰਮ ਇਹਨੂੰ।
ਹਾਂ, ਪਤਾ ਐ ਆ ਨਾ ਵੀ ਇੱਕ
ਹੂੰ
ਲਾਈਨ
ਗੱਲ ਹੋਰ ਹੈ, ਨਿਆਣੇ ਦਾ ਫਿਰ ਨਿਆਣੇ ਦਾ ਰੋਣਾ ਹੀ ਭਾਈ, ਜਾਂ ਹੁਣ ਤਕਲੀਫ ਰਹਿਣੀ, ਨਿਆਣੇ ਦਾ ਰੋਣਾ ਹੀ ਹੈ।
ਨੀਨੀ।
ਹੂੰ, ਉਹ ਤਾਂ ਹੈਗਾ ਹੀ ਆ।
ਇੱਕ ਪਾਸੇ ਹਜੇ ਟੀਕਾ ਲਾ ਕੇ ਹਟਦੇ ਹਨ, ਦੂਏ ਪਾਸੇ ਠੋਕ ਦਿੰਦੇ, ਦੂਏ ਪਾਸੇ ਚੁੱਪ ਕਰ ਜਾਂਦੇ, ਤੀਏ ਪਾਸੇ ਠੋਕ ਦਿੰਦੇ, ਤਿਆਰ ਕਰ ਰੱਖਦੇ ਬਸ।
ਹਾਂ, ਨਿਆਣਾ ਦਾ ਬਾਈ, ਨਿਆਣਾ ਵੀ ਵਿਚਾਰਾ ਆਪਣੀ ਜਗ੍ਹਾ ਸੱਚਾ।
ਤਾਂ ਨਿਆਣੇ ਇੱਕੋ ਲੱਤ ਰੋਣ ਲੱਗ ਜਾਂਦਾ ਫਿਰ। ਹੋਰ ਨਿਆਣਾ ਵੀ ਸੱਚਾ, ਜੇ ਹੁਣ ਟੀਕੇ ਉੱਪਰੋਂ ਥੋੜੀ ਲੱਗੇ ਜਾਣੇ ਮਾੜੇ ਜਿਹੇ ਵੀ ਨੀ ਨਿਆਣੇ ਨੂੰ ਹੁਣ 1 ਮਿੰਟ ਦਾ ਫਰਕ ਪੈਂਦਾ ਬਸ, ਇੱਕ ਲਾ ਕੇ ਹਟੇ ਜਾਂ ਦੂਸਰੀ ਚ ਦੂਈ ਚੱਕੀ ਦੂਏ ਲਾਤਾ, ਦੂਈ ਚੱਕੀ ਦੂਏ ਲਾਤਾ, ਨਿਆਣੇ ਤਾਂ ਰੋਣਾ ਹੀ ਭਾਈ।
ਹੂੰ। ਹਾਂ, ਬਿਲਕੁਲ ਬਿਲਕੁਲ, ਇਹ ਤਾਂ ਹੈ।
ਆਪ ਹੀ ਨਿਆਣਾ ਰਾੜ ਪਾਉਂਦਾ, ਪਰ ਚੁੱਪ ਨਹੀਂ ਨਾ ਕਰਾਉਣ ਦਿੰਦੇ, ਫਿਰ ਐ ਹੁੰਦਾ ਵੀ ਹੋਰ ਵੀ ਬੈਠੇ ਹੁੰਦੇ ਆ, ਅਗਲੇ ਦੀ ਵੀ ਗੱਲ ਠੀਕ ਆ, ਅਗਲਾ ਕਹਿੰਦਾ ਜੇ ਹੁਣ ਐ ਚੁੱਪ ਲੱਗੀ ਕਰਾਉਣ ਫਿਰ ਤਾਂ ਸਾਡਾ ਕੰਮ ਹੀ ਨਹੀਂ ਮੁੱਕਣਾ।
ਹੂੰ ਹੂੰ ਹੂੰ
ਅੱਛਾ ਚਲੋ, ਤੁਸੀਂ ਪੁੱਛਦੇ ਸੀ ਨਾ ਵੀ ਤੈਨੂੰ ਕੀ ਚਾਹੀਦਾ,
ਹੂੰ ਹੂੰ
ਉਹ ਹਾਂ ਪੁੱਤ।
ਤੁਸੀਂ ਪੁੱਛਦੇ ਸੀ ਨਾ ਤੈਨੂੰ ਕੀ ਚਾਹੀਦਾ, ਜੇ ਤੁਹਾਡੇ ਬਜਟ 'ਚ ਹੋਈ ਤਾਂ ਸਕੂਟਰੀ ਦਵਾ ਦੋ ਸੈਕਿੰਡ ਹੈਂਡ।
ਹੂੰ ਹੂੰ। ਲੈ ਦੱਸ, ਹੈ ਮੰਮੀ?
ਮੰਮੀ ਦੱਸੋ, ਲੈਣੀ ਚਾਹੀਦੀ ਕਿ ਨਹੀਂ?
ਹਾਂ। ਨਾ ਬਈ, ਉਹ ਤਾਂ ਬਣਦੀ ਆ।
ਲੈ।
ਪਤਾ ਕਾਤੇ ਰਵਿੰਦਰ, ਮੇਰੀ ਗੱਲ ਸੁਣ, ਜੇ ਤੁਹਾਨੂੰ ਜੈਨੂਅਨ ਲੱਗਦੀ, ਤੁਸੀਂ
ਉਹ ਬਣਦੀ ਆ। ਹਾਂ।
ਲੈ ਲੈ ਲੈ
ਦੁੱਧ ਪਾਉਣ ਗਏ ਵੇ ਹੁੰਦੇ ਆ ਕਈ ਵਾਰ। ਹੁਣ ਮੰਮੀ ਦੇ ਦੰਦ ਦਿਖਾਉਣ ਨੂੰ ਹੈ, ਥੋੜੀ ਜਿਹੀ ਹਵਾ ਲੱਗਣ, ਬਸ ਤੁਹਾਨੂੰ ਵੇਟ ਕਰੀ ਜਾਂਦੇ ਆ। ਤੁਸੀਂ ਵੀ ਆ ਕੇ ਰੈਸਟ ਕਰਨੀ ਹੁੰਦੀ ਹੈ ਕਈ ਵਾਰ। ਤੁਹਾਡਾ ਅਸੀਂ ਕਿੰਨਾ ਕੁ ਲਹੂ ਪੀ ਜਾਈਏ, ਤੁਹਾਡਾ ਹੀ ਭਲਾ ਸੋਚਦੇ ਆ। ਥੋੜਾ ਜਿਹਾ ਦੇ ਤਾਂ ਸਾਰੇ ਦਿੰਦੇ ਆ, ਥੋੜਾ ਜਿਹਾ ਮੰਗਣ ਨੂੰ ਸ਼ਰਮ ਲੱਗਦੀ ਆ ਵੀ ਹਾਂ ਇਹ ਕਿਵੇਂ ਮੰਗੀ।
ਹੂੰ
ਹੋਰ ਨਹੀਂ ਕੋਈ ਚੱਕਰ, ਜਵਾਬ ਤਾਂ ਕੋਈ ਦੰਦਾ ਨਹੀਂ ਆਪਣੇ ਟੱਬਰ 'ਚ। ਦਰੀਦੀ ਦੀ ਨਾ ਕੋਲ ਹੈਗੀ ਆ, ਇੱਧਰ ਵੀ ਹੈਗੀ ਆ ਦੂਸਰੇ ਘਰ 'ਚ।
ਹੂੰ
ਤੇ ਕਈ ਵਾਰ ਹੁੰਦੀ ਵੀ ਨਹੀਂ ਐ, ਅਗਲਾ ਗਿਆ ਵਾ ਹੁੰਦਾ ਲੈ ਕੇ।
ਹਾਂ,
ਓ ਨੀ
ਫਿਰ ਪਿੰਦੂ ਰਾਈ ਵੀ ਲੈ ਕੇ ਜਾਂਦੇ ਭਾਈ, ਡਿਊਟੀਆਂ ਲੱਗੇ ਵੇ ਕੰਮਾਂ ਪਰ ਨਿਆਣੇ।
ਪੁੱਤ ਬੁਲਾ ਲੈ ਇਹਨੂੰ ਜੇ ਸੌਂਦੀ ਆ ਸੌਣ ਦੇ।
ਹੂੰ।
ਵੀ ਉਹਨਾਂ ਦਾ ਵੀ ਵਿਚਾਰਿਆਂ ਦਾ ਟਾਈਮ ਨਹੀਂ ਹੁਣ ਆਇਆ ਹੁੰਦਾ। ਕਈ ਵਾਰ ਹੁੰਦੀ ਵੀ ਨਹੀਂ ਹੈ ਘਰਾਂ, ਕੋਈ ਨਾ ਕੋਈ ਲੈ ਗਿਆ ਹੁੰਦਾ। ਕਈ ਵਾਰ ਹੁੰਦੀ ਹੈ, ਅਗਲਾ ਦੇ ਵੀ ਦਿੰਦਾ। ਚੰਗਾ ਵੀ ਲੱਗਦਾ ਇੱਕਣਾ ਜਵਾਬ ਨਹੀਂ ਦਿੰਦੇ ਉਹ।
ਆਹੋ। ਚੱਲ ਦੇਖਦੇ ਆ।
ਹੁਣ ਕਿਆ ਹੋ ਗਿਆ? ਲੈ ਲੈ।
ਲੱਡੂ ਓਏ।
ਜਣੀ ਹੋਵੇ ਚੀਜ਼ ਘਰਾਂ ਵੀ ਟੈਨਸ਼ਨ ਨਹੀਂ ਹੋਣਾ।
ਕਿਆ ਕਹਿੰਦੇ? ਤਾਂ ਕੋਈ ਟੈਨਸ਼ਨ ਨਹੀਂ। ਨਾਲੇ ਮੇਰੀ ਗੱਲ ਸੁਣੋ,
ਮੈਂ ਇਹਨੂੰ ਕਹੀ ਦਿੰਦੀ ਫਿਰਦੀ, ਮੈਂ ਕਿਹਾ ਦਿਖਾ ਕੇ ਦਿਖਾ ਕੇ ਆਉਣਾ। ਜੇ ਹੁਣ ਐ ਤੂੰ ਚਲ ਜਾਣਾ, ਫਿਰ ਹੁਣ ਕਿਹੜੇ ਟਾਈਮ ਆਉਂਦਾ ਇਹ ਟਾਈਮ ਜਾਨੂੰ ਡਾਕਟਰ ਉੱਠ ਕੱਢਦਾ
ਬਸ
ਹੂੰ
ਜਾਨੂੰ ਤੇਰਾ ਦੁੱਧ ਪਾ ਕੇ ਆਉਂਦਾ ਤੂੰ।
ਕਿਆ ਕਰੂੰਗੇ
ਆਹ ਗੱਲ ਹੈ।
ਨਿਆਣੇ ਦੁਪਹਿਰ ਨੂੰ ਨਿਆਣੇ ਨੂੰ ਸੁਲਾ ਕੇ ਵੀ ਜਾ ਸਕਦੇ ਆ, ਮੰਨ ਲਓ।
ਹੂੰ।
ਫਿਰ ਤੁਸੀਂ ਜਦ ਨੂੰ ਆਉਣਾ ਜਾਂਦਾ, ਨਿਆਣੇ ਸਾਰੇ ਹੀ ਉੱਠ ਖੜਦੇ ਆ।
ਇਹਨੂੰ ਬੁਖਾਰ ਲੱਗਦਾ ਹੈ, ਗਰਮ ਚਾਹੀਦਾ।
ਉਹ ਤਾਂ ਉਹ ਹੈ।
ਚੱਲ ਕਰਦੇ ਆ ਫਿਰ ਕੋਈ ਹੱਲ। ਹੂੰ। ਧੁੱਪਾਂ ਦੇ ਪੁੱਤ ਇੱਧਰ ਨੂੰ ਕਰਦੇ ਕੱਪੜਾ, ਉਹਦੇ ਧੁੱਪ ਪੈਂਦੀ।
ਤੁਸੀਂ ਮੇਰੇ ਹੈਂਡ ਓਵਰ ਕਰ ਦਿਓ,
ਕੱਪੜਾ ਕਾ ਮੂੰਹ ਪਰ।
ਇੱਥੇ ਕਰ, ਹਾਂ ਧੁੱਪ ਪੈਂਦੀ।
ਤੁਸੀਂ ਮੇਰੇ ਹੈਂਡ ਓਵਰ ਕਰ ਦੋ, ਮੈਂ ਆਪੇ ਪਤਾ ਕਰ ਲੂੰਗੀ।
ਲੈ
ਮਾਮੇ ਨੂੰ ਫੋਨ ਕਸਾਉਣਾ ਮੈਂ।
ਕੋਈ ਗੱਲ ਨਹੀਂ, ਕਰ ਲੈਂਦੇ ਆ, ਸਕੂਟਰੀਆਂ ਬਥੇਰੀਆਂ, ਦੇਖ ਲੈਂਦੇ ਆ।
ਚਲੋ
ਫੇਰ ਹੁਣ ਫਾਈਨਲ ਆ ਗਿਫਟ ਵਾਲਾ?
ਫਿਰ। ਹਾਂ, ਸਕੂਟਰੀ ਦਵਾ ਦਿਓ ਮੈਨੂੰ।
ਬਸ ਤੇ ਫਾਈਨਲ।
ਪੱਕਾ ਨਹੀਂ ਮੈਂ ਕਹਿ ਸਕਦਾ।
ਕੋਸ਼ਿਸ਼ ਤਾਂ ਕਰ ਲਿਓ।
ਕੋਸ਼ਿਸ਼ ਨਹੀਂ, ਵੈਸੇ ਤਾਂ ਮੈਂ ਚੱਲ ਲੈਣੇ ਤਾਂ ਲੈ ਲਈਏ, ਪਰ ਹਜੇ ਪੱਕਾ ਨਹੀਂ, ਸੋਚਦੇ ਆ ਇਸ ਚੀਜ਼ ਪਰ।
ਲੈ ਭਾਈ।
ਐਦਾਂ ਕਰੋ, ਸੁਣ ਲਓ, ਐਦਾਂ ਕਰੋ, ਹਲੇ ਆਪਣੇ ਕੋਲ ਤੇ ਲਾ ਦਿਓ,
ਉਹ ਮੋਲ ਕੱਟਤਾ ਇੱਕ ਮਿੰਟ।
ਆ ਜਾ, ਸੋ ਜਾ, ਸੋ ਜਾ,
ਹੂੰ।
ਤੁਹਾਨੂੰ ਮੈਂ ਉਹ ਵੀ ਕਲੀਅਰ ਕਰ ਦੂੰਗੀ।
ਸੋ ਜਾ, ਆਈ
ਪੈਸਿਆਂ ਦਾ ਨਹੀਂ ਕੋਈ, ਪੈਸਿਆਂ ਦਾ ਕੋਈ ਚੱਕਰ ਹੀ ਨਹੀਂ। ਮੈਂ ਤਾਂ ਤੈਨੂੰ ਕਿਹਾ ਪੈਸਿਆਂ ਦੀ ਮੈਂ ਗੱਲੇ ਨਹੀਂ।
ਫੇਰ ਹਲੇ ਕਾਹਤੇ ਕਹਿੰਦੇ ਆ?
ਆਈ ਛੋਟੀ,
ਦੇਖ ਲੈਂਦੇ ਆ, ਕੋਈ ਨਾ।
ਬੜੇ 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 ਛੋਟੀ ਜਿਹੀ ਬੜੇ।
ਨਵੀਂ ਦਵਾਉਣ ਨੂੰ ਫਿਰਦੇ ਕਿ ਸੈਕਿੰਡ ਹੈਂਡ?
ਨਹੀਂ, ਸਕੂਟਰੀ ਵਾਲਾ ਤਾਂ ਵੈਸੇ ਮੇਰਾ ਵਿਚਾਰ ਕੋਈ ਹੈ ਨਹੀਂ, ਤੇ ਬਾਕੀ ਚੱਲ ਦੇਖ ਲੈਂਦੇ ਆ, ਕੋਈ ਗੱਲ ਨਹੀਂ, ਸਲਾਹ ਕਰਕੇ।
ਵਿਚਾਰ ਹੈ ਨਹੀਂ। ਹਾਂ।
ਸਕੂਟਰੀ ਵਾਲਾ ਮੇਰਾ ਪੱਕਾ ਨਹੀਂ ਕੋਈ ਵੀ ਸਿਸਟਮ।
ਇੱਥੇ ਤਾਂ ਸਾਰਿਆਂ ਦੇ ਕੰਮ ਆਉਣੀ ਆ ਉਹ, ਕੱਲੀ ਮੇਰੇ ਤਾਂ ਕੰਮ ਨਹੀਂ ਆਉਣ ਲੱਗੀ ਬਾਈ। ਮੈਂ ਇੱਕ ਗੱਲ ਕਲੀਅਰ ਕਰ ਦਵਾਂ, ਬਾਕੀ ਦੇਖ ਲਓ।
ਕੋਈ ਗੱਲ ਨਹੀਂ, ਦੇਖ ਲੈਂਦੇ ਆ, ਕਾਹਨੂੰ ਟੈਨਸ਼ਨ ਪਾਲ ਲਈ ਨਾ। ਹੂੰ।
ਵੋਟ ਤੇ ਚਾਹੀਦੀ ਆ ਜ਼ਰੂਰੀ, ਐ ਨਹੀਂ ਹੈਗਾ।
ਮੰਮੀ ਤੇ ਕਹਾਤਾ ਹੁਣ ਮੈਂ।
ਲੈ ਦੱਸ।
ਜਾਣਾ ਪੈਂਦਾ ਸਾਨੂੰ ਘੜੀ 'ਚ।
ਹੂੰ।
ਹਾਂ।
ਪਹਿਲਾਂ ਲੱਡੂ ਨੂੰ ਸਾਂਭੋ।
ਲੱਡੂ ਲੱਗੀ ਸਾਂਭਣ। ਉਹ ਮੈਂ ਆ ਗਈ ਪੁੱਤ, ਆ ਗਈ ਮੈਂ।
ਮੰਮੀ ਦੇਖੋ ਮਾੜਾ ਜਿਹਾ। ਆਊ ਮੰਮੀ ਨੇ
ਮੇਰੀ ਚੁਗਣੀ ਜੀ ਹੈ।
ਜਿਹੜੇ ਚੁੱਪ ਹੋ
ਦੁੱਧ ਤਾਂ ਨਹੀਂ ਪੀਣਾ? ਇਹਨੇ ਮਾੜਾ ਜਿਹਾ
ਟੀਕੇ ਲੱਗੇ।
ਪੀਣਾ ਹੋਵੇ ਹੋਰ ਕਿਆ ਪਤਾ ਕਿੱਦਾਂ ਕੁ ਪਿਲਾਇਆ ਵਾ।
ਪਿਲਾ ਦੇ ਮੰਮੀ।
ਦੁੱਧ ਪਿਲਾਓ।
ਜਦ ਇਹ ਪਿਲਾਇਆ ਤਾਂ ਜਦ ਗੱਡੀ 'ਚ ਲੈ ਕੇ ਗਏ ਤੇ।
ਆ ਘੰਟੇ ਵਾ,
ਬੱਲੇ ਬੱਲੇ, ਫਿਰ ਤਾਂ ਬਹੁਤ ਟਾਈਮ ਹੋ ਗਿਆ।
ਘੰਟੇ ਦਾ ਹੁੰਦਾ ਫਿਰ।
ਘੰਟਾ ਕਿੱਥੇ ਹੋਇਆ ਏ? ਤੁਹਾਡੇ ਮੂਹਰੇ ਮੂਹਰੇ ਤਾਂ ਅਸੀਂ ਆਏ ਆ।
ਜਸਮੀਨ, ਘੰਟਾ ਹੋ ਗਿਆ ਹੋਣਾ।
ਜਦ ਲੈ ਕੇ ਗਏ ਤੇ ਤਾਂ ਕਿਹਾ।
ਉਹ ਆ ਪੁੱਤ, ਉਹ ਮੇਰੇ।
ਆਹੋ, ਫਿਰ ਘੰਟਾ ਤਾਂ ਹੋਇਆ ਨਹੀਂ ਸਾਨੂੰ ਆਏ ਨੂੰ।
ਅੱਛਾ, ਇੰਜੈਕਸ਼ਨਾਂ ਨੂੰ ਲੈ ਕੇ ਗਏ ਤੇ ਜਦ।
ਰੈਡ ਵਾਲਾ।
ਠੀਕ ਆ।
ਦੁੱਧੇ ਪੀਣਾ ਫਿਰ ਇਹਨੇ।
ਡਰ ਜਿਹਾ ਹੀ ਲੱਗੀ ਜਾਂਦਾ ਵੀ ਤੇ
ਦੁੱਧ ਲਿਆ, ਇਹਦਾ ਦੁੱਧ ਲਿਆ।
ਤਕਲੀਫ ਤਾਂ ਹੋਊਗੀ ਉਹ ਵਿਚਾਰੀ ਦੇ ਹੈਂ।
ਉਹ ਘੱਟ ਹੋਣੀ ਹੈ ਦੇ।
ਘੱਟ ਘੱਟ ਕਾਹਦੇ?
ਦਵਾਈ ਵੀ ਦੇਤੀ ਇਹਨੂੰ, ਉਹ ਕਹਿੰਦੇ ਵੀ ਦਵਾਈ ਨਾਲ ਥੋੜੀ ਜਿਹੀ ਪ੍ਰੋਬਲਮ ਠੀਕ ਰਹਿੰਦੀ ਆ, ਥੋੜੀ ਜਿਹੀ ਤੇ ਮੂਵਮੈਂਟ ਕਰਾਈ ਜਾਇਓ ਵੀ ਅਕੜਾ ਨਾ ਹੋਵੇ।
ਹੂੰ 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 ਹੂੰ
ਮੈਨੂੰ ਤਾਂ ਆਪ ਡਰ ਲੱਗੀ ਜਾਂਦਾ ਵੀ ਰੋਪੜ ਨੂੰ ਵੀ ਲੈ ਕੇ ਜਾਣੀ, ਕਿਆ ਬਣੂਗਾ। ਮੰਮੀ ਕਹਿੰਦੇ ਦੇਖ ਲੈਂਦੇ ਆ ਕਿਆ ਬਣਦਾ।
ਚੱਲ ਦੇਖਦੇ ਆ। ਲੱਡੂ ਦੇ ਭਾਈ ਲੱਗ ਗਏ ਇੰਜੈਕਸ਼ਨ ਅੱਜ।
ਤੇ ਹੁਣ ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਸੌਦੇ ਕਦ ਲੈ ਕੇ ਆਏ?
ਸੌਦਿਆਂ ਦਾ ਹੁਣ ਕਰਦੇ ਆ, ਇੱਕ ਪਾਸੇ ਤਾਂ ਜਾਨ ਛੁੱਟੇ ਮੇਰੀ, ਹੁਣ ਕਦੇ ਰੋਪੜ ਨੂੰ ਜਾਣਾ, ਕਦੇ ਸੌਦੇ ਲੈ ਕੇ ਆਣੇ।
ਤੁਹਾਨੂੰ ਐ ਕਹਿੰਦੀ ਇਹ ਵੀ ਤਾਂ ਕੰਮ ਸੋਲਵ ਕਰਨ ਨੂੰ ਹੀ ਬੈਠੀ ਆ ਮੈਂ।
ਵਿੱਚੇ ਸਾਲੀ ਸਕੂਟਰੀ।
ਬਸ ਪੁੱਤ ਬਸ।
ਬੇਸ਼ੱਕ ਤੁਸੀਂ ਮੇਰੀ ਕਦਰ ਜਾਣੋ ਨਾ ਜਾਣੋ, ਵੱਖਰੀ ਗੱਲ ਹੈ। ਮੈਂ ਤੁਹਾਡੀ ਪ੍ਰੋਬਲਮ ਸੋਲਵ ਕਰਨ ਨੂੰ ਐ ਕਹਿੰਦੀ, ਮੈਂ ਵੀਰ ਨੂੰ ਫੋਨ ਕਰ ਦਿੰਦੀ, ਸੌਦੇ ਪਾ ਦੇਣੇ।
ਚੱਲ ਕਰਦਾ ਮੈਂ, ਕੋਈ ਗੱਲ ਨਹੀਂ।
ਹਰਗੁਣ ਨੂੰ ਦੁੱਧ ਲਿਆ।
ਜਸ ਮੈਂ ਦੁੱਧ ਲਿਆ।
ਪਹਿਲਾਂ ਦੁੱਧ ਲਿਆ ਲੱਡੂ ਨੂੰ ਭਾਈ। ਅਗਮ ਦੀ ਟੌਰ ਅੱਜ ਸਾਡੀ ਦੀ ਹੈ।
ਇਹ ਬਹੁਤ ਲੱਗਦੀ ਹੈ ਇਹ।
ਉੱਥੇ ਖੜ ਕੇ ਦਿਖਾ ਪੁੱਤ ਪਿੱਛੇ ਨੂੰ। ਵਾਹ ਵੀ ਵਾਹ, ਜੇ ਕਿਤੇ ਪੰਜਾਬੀ ਜੁੱਤੀ ਹੋਵੇ ਨਾਲ, ਕਿਆ ਬਾਤ ਹੈ।
ਕੋਲ ਉਹ ਵੀ ਆ। ਮੇਰੇ ਕੋਲ ਉਹ ਵੀ ਆ।
ਉਹ ਵੀ ਹੈਗੀ ਤੇਰੇ ਕੋਲ ਪੰਜਾਬੀ ਜੁੱਤੀ? ਅੱਛਾ, ਫੇ ਉਹ ਪਾਈ ਨਹੀਂ ਤੈਂ?
ਆ ਗਾਲ ਮੈਨੂੰ ਬੜਾ ਅੱਗੇ ਪਿੱਛੇ ਲੱਗਦਾ ਪਾਇਆ ਵਾ, ਦਿਖਾਈ ਤਾਂ।
ਨਹੀਂ ਨਹੀਂ।
ਉਹ ਉੱਪਰ ਵਾਲਾ ਮੂਹਰੇ ਆਹ ਜਿਹੜੇ ਉਹ ਪਾਈ ਵੀ ਨੇ ਹੇਠਾਂ ਨੂੰ।
ਛੋਟੂ ਚੱਲ ਗਿਆ ਮੋਟਰ? ਚਲੋ ਲੱਗ ਗਿਆ ਕਿਆ, ਖਾਲ ਚਾਲੂ ਹੋ ਗਿਆ? ਠੀਕ ਆ। ਰੇ ਪਾਇਆ ਫੇ ਉਧਰ ਹੁਣ ਬੰਦ ਚ।
ਕਿੰਨੇ ਵਜੇ ਤੱਕ ਲਾਈਟ?
ਲਾਈਟ ਤਾਂ ਹੁਣ ਦੇਖਦੇ ਆ, ਅੱਜ ਸਾਜਰੇ ਆ ਗਈ ਦੀ, ਉਹ ਪਤਾ ਨਹੀਂ ਕਿੰਨੇ ਵਜੇ ਤੱਕ।
ਉਹ ਸਾਜਰੇ।
ਉਹ ਥੋੜਾ ਜਿਹਾ ਉਹਨੇ ਟਾਈਮ ਖਰਾਬ ਕਰਤਾ ਨਾ, ਜੋੜ ਜਿਹਾ ਫੁੱਕ ਗਿਆ ਤਾਂ ਇੱਕੋ। 5:30 ਵਜੇ ਆਹੋ ਸ਼ਾਇਦ ਅੱਜ ਪਹਿਲਾਂ ਦੀ ਆਈ ਵੀ, ਸ਼ਾਇਦ ਪਹਿਲਾਂ ਚੱਲ ਜਵੇ।
ਹੁਣ ਰੋਟੀ ਦੇ ਦਈਏ ਜੀ ਅਸੀਂ ਰੋਪੜ ਨੂੰ ਜਾਣਾ, ਫਿਰ ਪਤਾ ਨਹੀਂ ਕਿੱਥੇ ਕਿੰਨਾ।
ਰੋਟੀ ਖਾ ਹੀ ਲੈ ਮੱਲ ਹੈਂ, ਰੇ ਲੱਦ ਲਾ ਦੋ ਬੋਰੀਆਂ, ਰੋਟੀ ਖਾ ਲਾ ਪਹਿਲਾਂ, ਫਿਰ ਆਏ ਆ ਅਸੀਂ ਰੋਪੜ ਲੰਘ ਜਾਣਾ, ਪਿੱਛੇ ਕੋਈ ਹੈ ਨਹੀਂ।
ਬਿੱਟੂ ਨੂੰ ਖੜਾ ਦੋ ਹੁਣੇ।
ਬਿੱਟੂ ਨੂੰ ਵੀ।
ਭਾਈ ਅਗਮ ਦੀ ਟੌਰ ਅੱਜ, ਹੋਰ ਗੱਲਾਂ ਦੀਆਂ ਗੱਲਾਂ। ਕਦ ਸਵਾਏ ਦਾ ਸੂਟ ਇਹ?
ਇਹ ਇਹ ਮੇਰੀ ਭੈਣ ਦਾ, ਉਹਨੇ ਦੇ ਦਿੱਤਾ ਤਾ।
ਹਾਂ। ਕਿਹੜੀ?
ਝੱਲੀ ਵਾਲੀ।
ਝੱਲੀਆਂ ਵਾਲੀ ਭੈਣ ਨੇ? ਅੱਛਾ।
ਝੱਲਿਆਂ ਵਾਲੀ ਨੇ।
ਨਹੀਂ, ਸੋਹਣਾ ਸੂਟ।
ਮਾਮੀ ਦੀ ਕੁੜੀ।
ਮਾਮੀ ਦੀ ਕੁੜੀ ਨੇ ਦੇਤਾ ਹੋਣਾ। ਝੱਲੀਆਂ ਇਹਦੇ ਵੀ ਭਾਈ ਨਾਨਕੇ ਝੱਲੀਆਂ ਹੀ ਆ ਸਾਡੀ ਅਗਮ ਦੇ। ਸਿੰਬਲ ਝੱਲੀਆਂ। ਇਹ ਆਹ ਵਾਲਾ ਝੱਲੀਆਂ ਨਹੀਂ, ਜੈਸਮੀਨਾਂ ਦੇ ਪਿੰਡ ਕੋਲ ਜਿਹੜਾ ਉਹ ਨਹੀਂ।
ਪਤਾ ਨੀ ਕਿਹਨੇ ਵੀਡੀਓ ਬਣਾ ਕੇ ਰਾਤ ਭੇਜੀ।
ਕਾਦੀ?
ਮੈਂ ਤਾਂ ਆਪਣੇ ਵਾਲ ਵੀ ਖੁੱਲੇ ਛੱਡੇ ਹੋਏ ਤੇ ਕੱਪੜਿਆਂ ਨਾਲ, ਮੰਮੀ ਹੁਣੀ ਜਾਣਗੇ ਉਰੇ ਵੀਡੀਓ ਭੇਜੀ ਤੀ, ਆਪਣੀ ਭੈਣ ਨਾਲ ਭੱਜਦੀ ਤੀ, ਜਦੇ ਫਿਰ ਆ ਗਿਆ ਕੋਈ।
ਕੌਣ ਭੱਜਦੀ ਤੀ?
ਪਤਾ ਨੀ ਮੈਂ। ਪਤਾ ਨੀ ਕਿਹਨੇ ਵੀਡੀਓ ਬਣਾ ਕੇ ਭੇਜ ਦਿੱਤੀ।
ਕਿਹਦੇ ਨਾਲ? ਅੱਛਾ, ਝੱਲੀਆਂ ਤੇ। ਅੱਛਾ, ਠੀਕ ਆ।
ਸੂਟ ਤੇਰਾ ਭਾਈ ਸੋਹਣਾ ਲੱਗੀ ਜਾਂਦਾ ਮੈਨੂੰ ਤਾਂ ਬਹੁਤ, ਹਨਾ?
ਮੈਨੂੰ ਤਾਂ ਆਪ ਸੂਟ ਬਹੁਤ ਸੋਹਣਾ ਲੱਗਦਾ, ਇਹਦੇ ਜੱਚਦਾ ਕਿੰਨਾ ਏ,
ਸੂਟ ਹਾਂ ਸੋਹਣਾ ਲੱਗਦਾ।
ਹਾਂ,
ਹੂੰ।
ਸੋਹਣਾ ਲੱਗਦਾ।
ਹਰਗੁਣ ਜਗ ਸਵਾਣਾ।
ਹਰਗੁਣ ਜੋਗਾ ਸਵਾਣਾ ਅਸੀਂ।
ਹਰ
ਤੂੰ ਸਵਾ ਦੋਗੇ ਹਰਗੁਣ ਜੋਗਾ?
ਹਰਗੁਣ ਤਾਂ ਅਜੇ ਪੁੱਤ ਵਿਚਾਰੀ ਜਮੇ ਹੀ ਛੋਟੀ ਜੀ ਆ।
ਹਾਂ, ਇਹ ਮੇਰਾ ਪੁੱਤ ਹੈ ਜੀ ਨਾ,
ਜਦ ਬੜੀ ਹੋਊਂਗੀ ਜਦ ਗਾਂਦੀ ਨਾਨੀ
ਹਾਂ, ਜਦ ਬੜੀ ਹੋਊਗੀ
ਇਹ ਮੇਰਾ ਪੁੱਤ।
ਨੇ ਜੂਗਾ।
ਫੇਰ ਪਾਉਂਗੇ ਇਹਦੇ ਆਪਾਂ, ਜਾਂ ਬੜੀ ਹੋਊਗੀ, ਠੀਕ ਨੀ? ਹਾਂ,
ਮੈਂ ਕਹਿੰਦੀ ਉਹੀ ਤਾਂ ਹੁਣੇ ਮਾਰਦੀ ਹੈ ਥੋੜੀ ਜਿਹੀ।
ਮੇਰੀ ਨਾਨੀ ਨੇ
ਹੁਣ ਤੈਨੂੰ ਸਕੂਲ ਚ ਕਿਆ ਕਿਆ ਸਿਖਾਉਂਦੇ ਹੁੰਦੇ? ਭੰਗੜਾ ਭੁੰਗੜਾ ਸਿਖਾਉਂਦੇ ਆ?
ਨਹੀਂ ਪੁੱਤ ਨਹੀਂ, ਅਕੜੋ ਅਕੜੋ।
ਸਿਖਾ ਫੇਰ, ਦਿਖਾ ਫੇਰ ਪਾ ਕੇ।
ਕਿਆ?
ਗਿੱਧਾ ਗਿੱਧਾ ਭੰਗੜਾ ਕਿਆ ਪਾਉਂਦੀ ਹੁੰਦੀ ਆ ਸਕੂਲ ਮਾ?
ਕੁਛ।
ਸ਼ਬਦ ਬਹੁਤ ਸੋਹਣਾ ਆਉਂਦਾ ਇਹਨੂੰ, ਇੱਕ ਸ਼ਬਦ ਸੁਣਾ ਦੇ ਪੁੱਤ ਜਿਹੜਾ ਗੁਰਦੁਆਰਾ ਸਾਹਿਬ
ਕਿਹੜਾ?
ਨਾਨਕ ਜੀ, ਨਾਨਕ ਜੀ, ਦੋ ਮਿੰਟ।
ਚ ਸੁਣਾਇਆ ਸੀ।
ਹਾਂ, ਸ਼ਾਬਾਸ਼।
ਲੜੋ।
ਆ ਦੇਖੋ ਭਾਈ, ਸਾਊ ਪੁੱਤ ਆ ਸਾਡਾ ਇਹ। ਹਾਂ, ਹੁਣ ਸੁਣਾ।
ਨਾਨਕ ਜੀ, ਨਾਨਕ ਜੀ, ਨਾਨਕ ਜੀ, ਨਾਨਕ ਜੀ, ਬੇਈ ਵਿੱਚ ਚੁੱਭੀ ਮਾਰ ਕੇ ਤਾਂ ਛੇੜੀ ਇੱਕ ਗੁਰਵਾਰ ਜੀ। ਬੇਈ ਵਿੱਚ ਚੁੱਭੀ ਮਾਰ ਕੇ ਤਾਂ ਛੇੜੀ ਇੱਕ ਗੁਰਵਾਰ ਜੀ। ਗੁਰਵਾਰ ਨੂੰ ਤੁਸੀਂ ਦੇ ਗਏ ਗੱਲ ਸਿਸਤੀਆਂ ਦੇ ਬਾ
ਭੁੱਲ ਗਈ, ਭੁੱਲ ਗਈ, ਭੁੱਲ ਜਾ।
ਚੱਲ ਕੋਈ ਨਾ, ਕੋਈ ਨਾ।
ਤੇ ਪਾ ਲਵਾਂ ਉਹ
ਪਾ ਦੇ, ਪਾ ਦੇ।
ਭੁੱਲ ਗਿਆ?
ਹਾਂਜੀ।
ਚੱਲ ਕੋਈ ਨਾ।
ਯਾਦ ਨਹੀਂ ਨਾ ਕਰਦੀ ਥੋੜਾ ਥੋੜਾ, ਕਦੇ ਕਦੇ।
ਹੂੰ।
ਕਦੇ ਕਦੇ ਯਾਦ ਨਹੀਂ ਹੁੰਦਾ।
ਚੱਲ ਕੋਈ ਨੀ, ਕੋਈ ਨੀ। ਗਿੱਧਾ ਗੁੱਧਾ ਨਹੀਂ ਸਿਖਾਉਂਦੇ ਤੈਨੂੰ ਸਕੂਲ ਚ?
ਸੁਣਾ ਦੇ।
ਸਵੇ ਪਾ ਕੇ ਦਿਖਾ।
ਗਾਣਾ ਕਿਹੜਾ? ਮੈਂ ਗਾਣਾ ਗਾ ਦਿੰਦੀ ਆ।
ਨਾ, ਗਾਣਾ ਉਹਨੇ ਨਾਲ ਦੀ ਨਾਲ ਗਾਈ ਜਾਣਾ। ਹਾਂ, ਕੋਈ ਵੀ ਸੁਣਾ ਦੇ ਕੋਈ।
ਗਾਣਾ ਤਾਂ ਉਹਨੂੰ ਆਪੇ ਆਉਂਦੇ ਹੁਣ।
ਆਉਂਦਾ ਤਾਂ ਹੈਗਾ ਪੁੱਤ, ਨੱਚਿਆ ਤਾਂ ਹੈ ਤਾਂ ਤੂੰ ਸਕੂਲ 'ਚ, ਇੰਨਾ ਸੋਹਣਾ ਨੱਚਦੀ।
ਕਿਹੜੇ ਗਾਣੇ ਪਰ ਨੱਚੀ ਦੀ?
ਉਹ ਕਾਲੀ ਐਕਟਿਵਾ ਪਰ ਆਂਦਾ ਹੈ।
ਕਾਲੀ ਐਕਟਿਵਾ, ਹਾਂ, ਉਹਦੇ ਪਰ ਸੁਣਾ ਦੇ।
ਚਲ ਕਾਲੀ ਐਕਟਿਵਾ ਪਰ ਗਾਣਾ ਗਾ।
ਹਾਂ ਹਾਂ ਹਾਂ, ਗਾ ਕੇ ਗਿੱਧਾ ਵੀ ਪਾਉਣਾ।
ਗਾ ਗਾ ਗਾਈ ਜਾਵਾਂ? ਓਕੇ।
ਹਾਂ,
ਓਕੇ।
ਚਲੋ
ਚੱਲ ਫੇ।
ਮੈਨੂੰ ਫੋਨ ਪਰ ਵੀ ਆਂਦਾ, ਇੱਕ ਵੀ ਆਂਦਾ।
ਹਾਂ, ਇਦਾਂ ਹੀ ਸੁਣਾ ਦੇ ਬਸ।
ਚੱਲ ਏਦਾਂ ਹੀ ਸੁਣਾ ਦੇ ਪਹਿਲਾਂ। ਸੁਣਦੇ ਨਹੀਂ ਜੀ।
ਹੂੰ।
ਮੈਂ ਤਾਂ ਹੁਣ ਚਲੋ ਬਾਅਦ ਚੋਂ ਮੇਰਾ ਤਾਂ ਕਰਨ ਨੂੰ ਗਿਫਟ ਵੀ ਲੈ ਕੇ ਆਉਣਾ।
ਹੂੰ।
ਚਲੋ ਪਹਿਲਾਂ ਕਰਨ ਨੂੰ ਗਿਫਟ ਤਾਂ ਲੈ ਆਈਏ। ਮੈਨੂੰ ਤਾਂ ਪਤਾ ਨਹੀਂ ਕਦ ਆਊਗਾ।
ਗਿਫਟ ਕਰਕੇ ਤਾਂ ਮੈਂ ਤਾਂ ਵੀਡੀਓ ਸ਼ੁਰੂ ਕਰੀ ਤੀ ਵੀ ਹੁਣ ਤੁਰਨਾ ਗਿਫਟ ਲੈਣ। ਇੱਥੇ ਗੱਲਾਂ ਮਾਰ ਮਾਰ ਕੇ ਵੀਡੀਓ ਪੂਰੀ ਹੋ ਗਈ।
ਤੁਸੀਂ ਉਹ ਪੁੱਛਿਆ ਫਿਰ ਕਿਆ ਗਿਫਟ ਲੈਣਾ, ਫਿਰ ਆਪਾਂ ਨੇ ਆਪਣੇ ਦਿਲ ਦੀ ਗੱਲ ਦੱਸਤੀ।
ਇਹ ਹੁਣ ਲੰਬੀ ਤਾਂ ਚੱਲਣੀ ਹੋਤੀ ਭਾਈ ਫਿਰ।
ਹੂੰ।
ਹੋਰ ਕਿਆ, ਹੁਣ ਅਸੀਂ ਆਪਣੇ ਦਿਲ ਦੀ ਗੱਲ ਦੱਸਤੀ।
ਫਿਰ ਲੰਬੀ ਤਾਂ ਚੱਲਣੀ ਤੇ ਹੁਣ ਆਪਣਾ ਵੀ ਦੱਸਣਾ ਤਾਂ ਵੀ ਕਿਆ ਚਾਹੀਦਾ ਗਿਫਟ ਵਿੱਚ ਜਸਮੀਨ ਨੂੰ।
ਹੂੰ।
ਜੇ ਤੁਸੀਂ ਸਾਡੇ, ਹਾਂ, ਇੱਕ ਮਿੰਟ, ਤੁਸੀਂ ਆਪਣੀ ਤਾਂ ਦੱਸ ਦੋ, ਤੁਹਾਨੂੰ ਕੀ ਚਾਹੀਦਾ ਤਾਂ।
ਉਹ ਤਾਂ ਦੱਸਣੀ ਹੋਤੀ ਫਿਰ।
ਮੈਂ ਕਿਆ ਦੱਸਾਂ ਮੈਨੂੰ?
ਦੱਸੋ ਦੱਸੋ, ਇੱਕ ਵਾਰੀ ਦੱਸ ਕੇ ਪੂਰੀ ਕਰ ਦਿਓ। ਜੇ ਮੇਰੇ ਉਹਦੇ ਵਿੱਚ ਹੋਇਆ ਬਜਟ 'ਚ ਮੈਂ ਦਵਾ ਦੂੰਗੀ ਪੱਕਾ।
ਮੈਂ ਕੁਛ ਨਹੀਂ ਲੈਣਾ।
ਦੱਸੋ।
ਤੂੰ ਐਂ ਕਰੀ, ਜਿਹੜੇ ਮੈਨੂੰ ਗਿਫਟ ਦੇਣਾ ਏ ਉਹ ਮੈਨੂੰ ਪੈਸੇ ਉਹ ਦੇ ਦੇ।
ਪੈਸੇ ਪੂਸੇ ਨਹੀਂ ਦੇਣੇ। ਦੇਖ ਲੈ ਮੰਮੀ, ਦੇਖ ਲੈ ਮੰਮੀ।
ਕਿੰਨਾ ਚਲਾਕ ਹੈ।
ਹਾਂ, ਤੈਂ ਪੈਸੇ ਕਿਆ ਕਰਨੇ ਆ? ਹੈਂ, ਤੈਨੂੰ ਗਿਫਟ ਚਾਹੀਦਾ ਸਮਾਂ।
ਹੋਰ ਕਿਆ ਫੇ ਮੰਮੀ, ਉਹ ਮੈਂ ਕਿਤੇ ਆਪਣਾ ਕੋਈ ਹੋਰ ਕੰਮ ਚਲਾ ਲੂੰਗਾ, ਹੋਰ ਕਿਆ
ਅੱਛਾ
ਤੂੰ ਫੜਾ ਕੇ ਖਾਣ ਪੀਣ ਚ ਚਲਾਉਣੇ
ਦੱਸ।
ਨਹੀਂ, ਫਿਰ ਉਹਨੂੰ ਗਿਫਟ ਤਾਂ ਤੇਰੇ ਗਿਫਟ ਤਾਂ ਗਿਫਟ ਹੀ ਹੋਣਾ, ਪੈਸੇ ਦੇ ਕੇ ਪਤਾ ਕੀ ਨਹੀਂ ਦੇਖਣੇ ਆ।
ਆ।
ਉਹ ਨਹੀਂ, ਮੈਂ ਵੀਡੀਓ 'ਚ ਕਹਿ ਦੂੰਗਾ ਭਾਈ ਜੈਸਮੀਨ ਨੇ ਮੈਨੂੰ ਇੰਨੇ ਪੈਸੇ ਦਿੱਤੇ।
ਹਾਂ ਅੱਛਾ, ਖੜ ਜਾ, ਰੱਖ ਨਾ ਮੈਂ ਕਰਦੀ।
ਗੱਲ।
ਲੈ ਨਾਲੇ ਕਹਿੰਦੀ ਦੱਸ ਕਿਆ ਚਾਹੀਦਾ, ਹੁਣ ਮੈਂ ਦੱਸਤਾ ਹੁਣ।
ਪੈਸੇ ਨਹੀਂ ਦੇਣੇ, ਗਿਫਟ ਕਹਿੰਦੀ ਆ ਨਾ ਜੀ, ਗਿਫਟ ਦੱਸੋ ਕੀ ਲੈਣਾ ਤੁਸੀਂ।
ਅੱਛਾ ਗਿਫਟ
ਪੈਸੇ ਜਸਮੀਨ ਨੇ ਵੀ ਨੀ ਦੇਣੇ ਭਾਈ।
ਮੈਨੂੰ ਆਏ ਮੈਂ ਕੋਈ ਚੀਜ਼ ਲੈ ਕੇ ਦਵਾਂ ਵੀ ਰਵਿੰਦਰ ਪਾਵੇ ਹੰਡਾਵੇ,
ਕਿਆ ਬੰਗਾ।
ਹੋਰ ਕਿਆ
ਬਸ ਮੈਨੂੰ ਹੋਰ ਕੋਈ ਚੀਜ਼ ਨਹੀਂ ਹੈਗੀ ਵੀ ਤੁਹਾਡੇ ਕੋਲ ਰਹੇ ਬਸ ਕੋਈ ਇਹੋ ਜਿਹੀ ਚੀਜ਼। ਦੁੱਧ ਵਾਲਾ ਢੋਲ।
ਨਿਸ਼ਾਨੀ
ਮੰਮੀ ਵਿਆਹ ਹੋਇਆ ਭਾਈ, ਕਹਿੰਦੇ ਰਵਿੰਦਰ ਨੂੰ ਗਿਫਟ ਕਿਆ ਦੇਣਾ, ਕਿਆ ਦੇਣਾ, ਜਵਾਈ ਭਾਈ ਆ। ਮੰਮੀ ਕਹਿੰਦੀ ਦੁੱਧ ਵਾਲਾ ਢੋਲ ਦੇ ਦੇਣਾ, ਉੱਪਰ ਲਗਾ ਲੈਂਦੇ ਮਾਲਾ ਵਾਲਿਆਂ ਵੱਲੋਂ ਰਵਿੰਦਰ ਨੂੰ ਗਿਫਟ ਦੁੱਧ ਵਾਲਾ ਢੋਲ।
ਢੋਲ ਦਿੱਤਾ।
ਨਹੀਂ ਠੀਕ ਆ ਫਿਰ।
ਆਹੋ ਠੀਕ ਹੈ, ਨਾਲੇ ਨਾਲੇ ਬਿੰਦੇ ਦਾ ਢੋਲ ਦਾ ਸਰਜਣਾ ਤਾਂ।
ਹਾਂ ਮੈਂ
ਜੀ ਉਹ ਕਿੰਨੇ ਕੁ ਦਾ ਆਉਂਦਾ ਇਹ ਢੋਲ?
ਇਹਦਾ 4000 ਦਾ ਹੀ ਆ।
ਚੱਲ ਤੁਹਾਨੂੰ ਮੈਂ ਐਂ ਕਰਾਂ, ਤੁਹਾਨੂੰ ਚੀਨੀ ਵਾਲਾ ਪੀਪਾ ਗਿਫਟ ਕਰਦਾ।
ਲੈ ਚੀਨੀ ਵਾਲਾ ਪੀਪਾ ਮੈਂ ਸਰਮਾ ਮਾਰਨਾ।
ਚਲ ਐਂ ਕਰਾਂ, ਜਿਹਦੇ ਚ ਆਪਾਂ ਸਬਜ਼ੀਆਂ ਬਣੇ ਬੜਾ ਪਤੀਲਾ ਗਿਫਟ ਕਰ ਦਵਾਂ ਤੁਹਾਨੂੰ, ਸਾਨੂੰ ਕੰਮ ਆ ਜਾਊਗਾ।
ਹਾਂ
ਆ ਦੇਖ ਲੈ ਗਿਫਟ ਮੈਨੂੰ ਕਰਨਾ, ਕੰਮ ਸਾਡੇ ਆ ਜਾਊਗਾ। ਬੱਲੇ ਤੇਰੇ।
ਆਹੋ ਫਿਰ ਇੱਕ ਮਿੰਟ, ਗਿਫਟ ਮੈਂ ਥੋਤੇ ਮੰਗਿਆ,
ਤੈਨੂੰ ਫਾਇਦਾ ਤੇ ਤੇਰੇ ਪੈਸੇ ਬਚਦੇ ਆ।
ਹਾਂ
ਕੰਮ ਇੱਥੇ ਕਿੰਨਿਆਂ ਦੇ ਆਉਣਾ।
ਹਾਂ
ਅੱਛਾ
ਇਹ ਗੱਲ ਛੱਡ ਦੋ ਵੀ ਤੁਸੀਂ ਨਹੀਂ ਚਲਾਉਣੀ ਸਕੂਟਰੀ, ਇਹ
ਤੇਰੇ ਪੈਸੇ ਖਰਚਣ ਦੇ
ਹਾਂ
ਗੱਲ ਛੱਡ ਦੋ ਵੀ ਮੇਰਾ ਬੜਾ ਵੀਰ ਨਹੀਂ ਚਲਾਊਗਾ ਸਕੂਟਰੀ, ਸਭ ਚਲਾਉਣਗੇ।
ਹੂੰ।
ਫੇ ਚੱਕੀ ਤੁਸੀਂ ਫਿਰਨੀ ਆ, ਉਧਰ ਨੂੰ ਚੱਕ ਜਾਇਆ, ਉਧਰ ਨੂੰ ਚਲੇਗਾ ਚੱਕ ਕੇ, ਕਦੇ ਬੰਟੀ ਲੈ ਗਿਆ, ਕਦੇ ਆਪ ਲੈ ਗਿਆ।
ਇਹਨਾਂ ਨੇ ਜਦੋਂ ਚਲਾਉਣੀ ਹੈ, ਇਹਨਾਂ ਨੇ ਕਿਹੜਾ ਜਿੱਥੇ ਗੱਡੀ ਲੈ ਕੇ ਜਾਣੀ ਹੈ ਸਕੂਟਰੀ ਉਹ ਲੈ ਜਾਵਾਂ, ਇਹਨਾਂ ਨੇ ਐਂ ਕਹੀ ਕਰਨਾ ਜੀ।
ਹੈਂ
ਨਹੀਂ ਸਕੂਟਰੀ ਦਾ ਫਾਇਦਾ ਤਾਂ ਹੈਗਾ।
ਜਿਵੇਂ ਹੁਣ ਸਵੇਰੇ ਦੇਖੋ ਸਾਜਰੇ ਦੁੱਧ ਪਾਉਣ ਜਾਂਦੇ ਆ, ਉਹ ਮੂਹਰੇ ਰੱਖ ਕੇ ਦੁੱਧ ਨਹੀਂ ਪਾ ਕੇ ਆਉਂਗੇ, ਇਹ ਡੈਰੀ ਦੇ ਵਿੱਚ ਪਾਉਣ ਜਾਂਦੇ ਆ, ਉਹਦੀ ਗੱਲ
ਹਾਂ
ਹੂੰ
ਕਰ।
ਅਗਲਾ ਵਾਹ ਬਈ ਵਾਹ, ਬਾਅਦ ਚ ਪਤਾ ਲੱਗਣਾ ਤਾਂ ਫਾਇਦਾ ਹੋ ਗਿਆ
ਹੂੰ।
ਮੈਂ ਤਾਂ ਮੰਮੀ ਫੇਰ ਵੀ ਪਤਾ ਕਿਆ ਕਹਿੰਦੀ ਸੀ ਵੀ ਇਹਨਾਂ ਦਾ ਤੇਲ ਦਾ ਖਰਚਾ ਵੀ ਖਰਚੂਗਾ, ਮੈਂ ਤਾਂ ਇਲੈਕਟ੍ਰਿਕ ਦਵਾ ਦੋ ਵੀ ਰੋਪੜੇ ਜਾਣਾ, ਉਸ ਤੋਂ ਇਲਾਵਾ ਤਾਂ ਇਹਨਾਂ ਨਾਲ ਜਾਣਾ ਜਿੱਥੇ ਨੂੰ ਜਾਣਾ, ਉਹਦੇ
ਹਨਾ। ਹਾਂ ਆਹ ਉੱਥੇ ਰੱਖਿਆ ਪਤਾ ਨਹੀਂ ਅੱਗੋਂ ਅਗਮ ਉੱਥੇ ਹੀ ਰੱਖਿਆ।
ਚੱਲ ਦੇਖਦੇ ਆ।
ਵਿੱਚ ਵੀ ਤੁਹਾਡਾ ਤੇਲ ਪਾਣੀ ਬਚ ਹੋ ਜਾਣਾ।
ਲੈ।
ਅੱਛਾ ਜੇ ਮੇਰੀ ਗੱਲ ਸੁਣੋ, ਜੇ ਹੁਣ ਪਤੀਲੇ ਲਿਆਂਦੀ ਆ, ਉਹ 'ਚ ਤੇਰੇ ਹੀ ਫਾਇਦਾ, ਤੇਰੇ ਚਾਰ ਪੈਸੇ ਬਚਦੇ ਆ।
ਹੂੰ।
ਇਹਨੇ ਤੈਨੂੰ ਗਿਫਟ ਵਿੱਚ ਪਤੀਲਾ ਲੈ ਕੇ ਦੇਣਾ, ਤੈਨੂੰ ਜਿਹੜਾ ਤੈਂ ਲਿਆਣਾ ਤਾਂ ਉਹ ਹੀ ਨਹੀਂ ਲਾ ਦੇਣੇ ਪੈਸੇ ਫਿਰ।
ਅੱਛਾ
ਹਾਂ ਉਹ ਤੇਰਾ ਨਹੀਂ ਫਾਇਦਾ।
ਚੱਲ ਕੋਈ ਨਹੀਂ।
ਹਾਂ ਜੇ ਤੂੰ ਗਿਫਟ ਦੇ ਪੈਸੇ ਤਾਂ ਲੈ ਵੀ ਲਊਂਗਾ, ਮੈਨੂੰ ਪੈਸੇ ਦੇ ਦੋ, ਫਿਰ 4 ਦਿਨ ਅਸੀਂ ਪਤੀਲੇ ਨੂੰ ਤੈਨੂੰ ਲਾ ਜਾਣਾ।
ਬੈ ਹੂੰ। ਚੱਲ ਆਏ
ਛੋਟੋ ਵੀਰ, ਜਦ ਤੇਰੇ ਘਰ ਵਾਲੇ ਐਨੀਵਰਸਰੀ ਤੇ ਜਿੱਦਣ ਵਿਆਹ ਹੋਇਆ ਤਾਂ ਤੁਸੀਂ ਕਿਆ ਦਿੱਤਾ ਤਾ ਆਪਣੀ ਘਰ ਵਾਲੀ ਨੂੰ?
ਕੁਛ ਨਹੀਂ ਦਿੱਤਾ
ਗੱਲੇ ਤੋਂ ਫੇਰਤੀ ਉਹਨੇ ਕਿਆ ਦਿੱਤਾ ਤਾ?
ਉਹਨੇ ਵੀ ਕਿਆ ਦੇਣਾ, ਉਹਨੇ ਵੀ ਨਹੀਂ ਕੁਛ ਦਿੱਤਾ।
ਉਹ ਦੇਖੋ ਕਹਿੰਦੀ ਉਹ ਤਾਂ ਲੈਣੇ ਵਾਲੀ ਆ, ਉਹਨੇ ਕਿੱਦਾਂ ਦੇਣਾ ਲੈ
ਹਾਂ ਮੈਂ ਦੇਣਾ ਥੋੜੋ।
ਹਾਂ
ਦੱਸੋ।
ਹੁਣ ਚੱਲ ਮੈਂ ਸੋਚ ਰਿਹਾ ਕੁਛ ਦਿਮਾਗ 'ਚ ਮੇਰੇ ਘੁੰਮ ਰਿਹਾ ਏ, ਜੇ ਪੈਸੇ ਚੱਲ ਦੇਖਦੇ ਆ।
ਸੁਨਿਆਰੇ ਕੋਲ ਜਾਇਆ ਨੇ, ਮੇਰੇ ਕੋਲ ਹੈਗੇ ਆ 3-4 ਹਜ਼ਾਰ ਰੁਪਇਆ ਹੈਗਾ, ਮੈਂ ਤੁਹਾਨੂੰ ਝੂਠ ਨਹੀਂ ਬੋਲਦੀ, 5000 ਮੇਰੇ ਕੋਲ ਹੈਗਾ ਪਿਆ, ਉਹਦੇ ਵਿੱਚ ਦੱਸ ਦੋ ਕਿਆ ਲੈਣਾ,
ਹਾਂ ਅੱਛਾ ਚੱਲ ਤੂੰ ਐਂ ਕਰ, 1000 ਰੱਖ ਲੈ, ਮੈਨੂੰ 4000 ਦੇ ਦੇ।
ਕਿਆ ਲੈਣਾ, ਮੇਰੇ ਸਾਹਮਣੇ ਕੋਈ ਚੀਜ਼ ਲਓ। ਦੇਖ ਲਾ ਮੰਮੀ, ਮੈਂ ਪੈਸੇ ਕਰੀ ਜਾਂਦਾ
ਫੇਰ ਤਾਂ ਸਾਨੂੰ ਪਤੀਲਾ ਨਹੀਂ ਲੈ ਕੇ ਦੇਣਾ।
ਹਾਂ।
ਗਿਫਟ ਲੈਣਾ ਜਿਹੜਾ ਹੁਣ ਲੈ ਲੈ, ਪੈਸੇ ਮਿਲਣੇ ਕੋਈ ਨਹੀਂ। ਫੇਰ ਤਾਂ 4 ਦਿਨ ਨੂੰ ਤੁਹਾਨੂੰ ਸਾਨੂੰ ਕਹਿਣਾ ਪੈਣਾ ਭਾਈ ਫਲਾਣੀ
ਅੱਛਾ।
ਜੀ ਐਂ ਕਰੋ, ਐਂ ਕਰੋ, ਤੁਸੀਂ ਮੈਨੂੰ ਜੇ ਪਿਆਰ ਕਰਦੇ, ਆਪਾਂ ਬੜਾ ਕੁੱਕਰ ਲੈ ਲੈਂਦੇ ਆ, ਖੁੱਲੇ ਚੌਲ ਬਣੇ ਕਰਨੇ, ਸੀਟੀ ਮਾਰ
ਚੀਜ਼ ਲਿਆ ਦੇ, ਢਿਮਕੀ ਲਿਆ ਦੇ।
ਅੱਛਾ।
ਮਾਰ ਕੇ ਸਾਰਿਆਂ ਨੇ ਇਕੱਠੇ ਹੋ ਕੇ ਕਰਨਾ, ਇੱਕ ਵਾਰ ਚ ਚੌਲ ਬਣਾ ਦੇ ਕਰਨੇ।
ਹਾਂ।
ਚੱਲ ਕੋਈ ਨਹੀਂ, ਕਰਦੇ ਆ।
ਚੱਲ ਫਾਈਨਲ ਹੋ ਗਿਆ ਹੁਣ? ਹਜੇ ਵੀ ਨਹੀਂ ਹੋਇਆ।
ਪੈਨਲ ਪੈਨਲ ਨਹੀਂ ਹਜੇ ਹੋਇਆ। ਤੇ ਹੁਣ ਅਗਲੀ ਵੀਡੀਓ 'ਚ ਦੇਖਦੇ ਆ ਭਾਈ, ਕਰਦੇ ਆ ਵਿਚਾਰ ਫੇ ਕਿਆ ਲਈਏ।
ਹਾਂ।
ਆਹ ਵਾਲੀ ਵੀਡੀਓ ਦਾ ਬਲੌਗ ਤਾਂ ਹੁਣ ਇੱਥੇ ਹੀ ਪੂਰਾ ਹੋ ਗਿਆ ਜੀ। ਚੱਲੇ ਤਾਂ ਹੁਣ ਅਸੀਂ ਰੋਪੜ ਨੂੰ ਆ, ਤੇ ਹੁਣ ਤੁਹਾਨੂੰ ਰੋਪੜ ਜਾ ਕੇ ਮਿਲਦੇ ਆ।
ਤੇ ਹੁਣ ਆਪਾਂ ਫਟਾਫਟ ਰੋਪੜ ਨੂੰ ਚੱਲੀਏ, ਨਾਲੇ ਕਰਨ ਚਾਚਾ ਲੈ ਕੇ ਆਈਏ, ਟਾਈਮ ਹੋਈ ਜਾਂਦਾ।
ਹੁਣ ਲਈਏ ਕਰਨ ਜੋਗਾ ਗਿਫਟ।
ਹੂੰ।
ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਹੁਣ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੈਸਮੀਨ ਰੋਟੀ ਖਾ ਲੈ ਪੁੱਤ।